ਸਰਪੰਚ ਸਾਹਿਬ ਸਾਡੇ ਦੋ ਸੀ, ਇੱਕ ਸਾਬਕਾ ਸਰਪੰਚ ਸੀ, ਤਿੰਨਾਂ ਨੂੰ ਚੱਕ ਕੇ ਇਹਨਾਂ ਨੇ ਥਾਣੇ ਰੋਕਿਆ। ਪੂਰੇ ਜੋਰੋ ਸ਼ੋਰੋ ਨਾਲ MLA ਸਾਹਿਬ ਨੂੰ ਵੋਟ ਪਵਾਈ ਆ, ਇੱਥੋਂ ਜਿਤਾ ਕੇ ਤੋਰਿਆ। ਪਰ ਸਾਨੂੰ ਐ ਕੀ ਪਤਾ ਸੀ ਵੀ ਭਾਈ ਸਾਡਾ ਸਿਰ ਸਾਡੀ ਜੁੱਤੀਆਂ।
ਤੁਹਾਡੀ ਸਰਕਾਰ 'ਚ ਤੁਹਾਡੀ ਨਹੀਂ ਸੁਣੀ ਜਾ ਰਹੀ।
ਬਾਈ ਤੁਹਾਡੇ ਸਾਹਮਣੇ ਜੇ ਸਾਡੀ ਸੁਣੀ ਜਾਂਦੀ ਫਿਰ ਅਸੀਂ ਬਾਈ ਅੱਕ ਕੇ ਕਿਉਂ ਲੋਕਾਂ ਨੂੰ ਤੰਗ ਕਰਦੇ, ਨਾਲ ਅਸੀਂ ਆਪ ਤੰਗ ਹੁੰਦੇ ਆ। ਹੁਣ ਅਸੀਂ ਅੱਕ ਕੇ ਅੱਜ ਇੱਥੇ ਧਰਨਾ ਦਿੱਤਾ ਵੀ ਸਰਕਾਰਾਂ ਤਾਂ ਵੱਡੇ ਵੱਡੇ ਦਾਅਵੇ ਕਰੀ ਜਾਂਦੀਆਂ, ਰੋਜ਼ ਸਰਕਾਰਾਂ ਦੇ ਬਿਆਨ ਆਉਂਦੇ ਭਾਈ ਜਿਹੜੀ ਪੰਚਾਇਤੀ ਜਗ੍ਹਾ ਛਡਾਓ। ਅਸੀਂ ਤਾਂ ਕੰਮ ਸਰਕਾਰ ਦਾ ਖੁਦ ਕਰ ਰਹੇ ਹਾਂ ਸਰਪੰਚ, ਪਰ ਇੱਥੇ ਉਲਟੀ ਗੰਗਾ ਬਹਿ ਰਹੀ ਆ ਵੀ ਸਾਨੂੰ ਉੱਥੇ ਰੋਕਿਆ ਜਾ ਰਿਹਾ।
MLA ਸਾਹਿਬ ਨੇ ਗੱਲਬਾਤ ਕਰਦੇ ਹੋ, ਮਿਲਦੇ ਤਾਂ ਹੋਣਗੇ ਤੁਹਾਨੂੰ, ਆਮ ਆਦਮੀ ਪਾਰਟੀ ਦੇ ਸਰਪੰਚ ਹੋ ਤੁਸੀਂ ਤਾਂ।
ਬਈ ਜੀ ਅਸੀਂ 5-6 ਵਾਰੀ ਪਹਿਲਾਂ ਬੇਨਤੀ ਕਰ ਚੁੱਕੇ ਸੀ ਜਦੋਂ ਇਹ ਕੰਮ ਅਸੀਂ ਸਟਾਰਟ ਕਰਿਆ ਵੀ ਬਈ ਆਹ ਪਰਿਵਾਰ ਸਾਨੂੰ ਦਿੱਕਤ ਕਰ ਰਿਹਾ, ਠੀਕ ਆ। ਉੱਥੋਂ ਚਲੋ ਪਹਿਲਾਂ ਤਾਂ ਬੜੀ ਵਧੀਆ ਉਹਨਾਂ ਨੇ ਸੁਣੀ, ਬਾਅਦ ਵਿੱਚ ਪਤਾ ਨਹੀਂ ਉਹਨਾਂ ਨੇ ਭਾਈ ਕਿੱਥੋਂ MLA ਸਾਹਿਬ ਦੀ ਬਾਂਹ ਮਰੋੜੀ ਵੀ ਸਾਡੀ ਤਾਂ ਸੁਣਵਾਈ ਹੋਣੋਂ ਹਟ ਗਈ।
ਕਹਿੰਦੇ ਸਭ ਤੋਂ ਪੁਰਾਣੇ ਭਮੱਕੜ ਰਹੇ ਹੋ ਤੁਸੀਂ ਤਾਂ ਇਹਨਾਂ ਦੇ।
ਝੜ ਗਏ ਖੰਭ।
ਮਤਰੇਈ ਮਾਂ ਵਾਲਾ ਸਲੂਕ ਆ ਸਾਡੇ ਨਾਲ। ਦੇਖੋ, ਜਦੋਂ MLA ਸਾਹਿਬ ਨੇ ਚੋਣ ਲੜੀ ਸੀ, ਮੈਂ ਉਦੋਂ ਬੂਥ ਤੇ ਮੈਂ ਬੈਠਾ ਸੀਗਾ ਮੇਰੀ ਪੰਚਾਇਤ ਵੱਲੋਂ। ਮੈਂ ਸਰਬਸੰਮਤੀ ਨਾਲ ਚੁਣਿਆ ਹੋਇਆ ਸਰਪੰਚ ਆ। 99% ਸਾਡੀ ਵੋਟ ਆ ਜਿਹੜੀ ਮੇਰੇ ਪਿੰਡ ਦੀ ਆ ਝਾੜੂ ਨੂੰ ਪਈ ਆ। ਵੱਡਾ ਰੋਲ ਆ ਇਹਦੇ ਵਿੱਚ SHO ਸਾਹਿਬ ਦਾ। ਜਦੋਂ ਤਾਂ ਉਹ ਕੁਛ ਕਰਦੇ ਆ, ਉਹਨਾਂ ਨੂੰ ਖੁੱਲੀ ਛੁੱਟੀ ਆ, ਨੰਗਾ ਨਾਚ ਉਹ ਆ, ਗੁੰਡਾਗਰਦੀ ਦਾ ਇੱਕ ਤਰ੍ਹਾਂ ਦਾ ਨੰਗਾ ਨਾਚ ਹੋ ਰਿਹਾ। ਉਹਨਾਂ ਨੇ ਪਹਿਲਾਂ ਉਹਦੇ ਉਹ ਥਾਂ ਤੇ ਖਾਲੀ ਪੱਟ ਕੇ ਰਾਹ ਰੋਕਤਾ, ਬੰਦ ਕਰਤਾ। ਅਸੀਂ ਦਰਖਾਸਤ ਦਿੱਤੀ, ਸਾਡੀ ਦਰਖਾਸਤ ਦੀ ਤਿੰਨਾਂ ਪੰਚਾਇਤਾਂ ਵੱਲੋਂ ਕੋਈ ਸੁਣਵਾਈ ਨਹੀਂ ਹੋਈ। ਜਿਵੇਂ ਮੰਨ ਲਓ ਵੀ ਆਪਾਂ ਕਿਸੇ ਚੀਜ਼ ਨੂੰ ਬੱਚਾ ਨਹੀਂ ਕੋਈ ਭੱਜ ਕੇ ਚੱਕਦਾ ਹੁੰਦਾ, ਵੀ MLA ਤਾਂ ਸਾਨੂੰ ਸਰਪੰਚਾਂ ਨੂੰ ਐ ਭਾਲ ਕੇ ਚੱਕਦਾ ਵੀ ਆ ਜਾਂਦਾ ਕਰ ਲਓ ਇਹਨੂੰ।
ਅੱਛਾ, ਇਦਾਂ ਹੁੰਦਾ।
ਹਾਂ, ਇਦਾਂ ਹੁੰਦਾ ਵੀ ਜਿਵੇਂ ਕੋਈ ਅਸੀਂ ਸਮਗਲਰ ਹੋਈਏ ਜਾਂ ਕੋਈ ਬਲੈਕ ਹੀ ਹੋਈਏ, ਵੀ ਕੋਈ ਬਹੁਤ ਅਸੀਂ ਵੱਡੇ ਕ੍ਰਿਮੀਨਲ ਹੋਈਏ, ਵੀ ਸਾਨੂੰ ਤਾਂ ਇਸ ਤਰ੍ਹਾਂ ਉਹ ਚਾਹ ਕੇ ਲੈਂਦੇ ਆ। ਅੱਜ ਸਾਨੂੰ ਬੁਲਾਇਆ ਸੀ ਥਾਣੇ, ਅਸੀਂ 2.5-3 ਘੰਟੇ ਤੋਂ ਥਾਣੇ ਬੈਠੇ ਆ, 200 ਬੰਦੇ ਦੇ ਕਰੀਬ ਹੋਊਗਾ, ਕਿਸੇ ਨੇ ਕੁਝ ਨਹੀਂ। ਉਸ ਤੋਂ ਬਾਅਦ ਅਸੀਂ ਅੱਕ ਕੇ ਧਰਨਾ ਲਾਇਆ।
ਮੁੱਖ ਮੰਤਰੀ ਸਾਹਿਬ ਤਾਂ ਇਹ ਵੀ ਕਹਿੰਦੇ ਆ ਕਿ ਸਰਪੰਚ ਪਿੰਡ ਦਾ ਮੁੱਖ ਮੰਤਰੀ ਹੁੰਦਾ।
ਹਾਂਜੀ,
ਜੇ ਹੁਣ ਪਿੰਡਾਂ ਦੇ ਮੁੱਖ ਮੰਤਰੀਆਂ ਦੀ ਨਹੀਂ ਸੁਣੀ ਜਾਂਦੀ, ਫਿਰ ਤੁਹਾਡੇ ਪਿੰਡਾਂ ਦੀ ਸੁਣਵਾਈ ਕਿੱਥੋਂ ਹੁੰਦੀ ਹੋ?
ਸੁਣਵਾਈ ਤਾਂ ਅਸਲ ਤਾਂ ਮੇਰੇ ਹਿਸਾਬ ਨਾਲ ਤਾਂ ਇਹਨਾਂ ਦੇ ਵੀ ਨਹੀਂ ਹੋਣੀ ਜੀ, ਉਹ ਦਿੱਲੀ ਵਾਲਿਆਂ ਤੋਂ ਕੀ ਅੱਜ ਆਹ ਕੱਸੀ ਦੀ ਕੰਧ ਦੇ ਉੱਪਰ ਇਹਨਾਂ ਦਾ ਉਹ ਆ ਕੋਠਾ ਪਾਇਆ ਹੋਇਆ, ਖੇਤ ਵਾਲਾ ਜਿਹੜਾ ਕਮਰਾ ਦਿੰਦੀ ਆ ਵੀ ਇਹ ਕੱਸੀ ਦੀ ਕੰਧ ਤੇ ਉਹ ਆ ਗਈ।
ਹਾਂ,
ਸਾਡੇ ਕੋਲ ਕੱਲੀ ਆ ਜਿਹੜੀ ਕੰਧਾਂ ਤੁਰਨ ਨੂੰ ਬਚੀਆਂ ਸੀਗੀਆਂ, ਇਹਦੇ ਉੱਪਰ ਵੀ ਦੇਖੋ ਤੁਸੀਂ ਤਾਰਾਂ ਲੱਗ।
ਠੀਕ ਹੈ। ਇਹ ਜਿਹੜਾ ਰਾਹ ਦਿਖਾ ਰਹੇ, ਇਹ ਰਾਹ ਸਰਕਾਰੀ ਆ, ਇਹ ਰਾਹ ਸਰਕਾਰੀ ਹੈ, ਇਹ ਤੇ ਕਬਜ਼ ਕੀਤਾ ਹੋਇਆ ਇੱਕ ਪਰਿਵਾਰ ਕਬਜ਼ਾ।
ਹਾਂਜੀ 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 ਹਾਂਜੀ, ਇਹ ਤੇ ਕਬਜ਼ਾ ਕੀਤਾ। ਹਾਂਜੀ, ਆਹ ਜਿਹੜੀਆਂ ਸਾਡੇ ਕੋਲ ਕੰਧਾਂ ਸੀ ਬਚੀਆਂ ਗੇੜਾ ਮਾਰਨ ਨੂੰ, ਇਹਦੇ ਉੱਪਰ ਵੀ ਸਾਡੇ ਤਾਰਾਂ ਲਾਈਆਂ ਹੋਈਆਂ ਦੇਖ ਲਓ।
ਹਾਂ,
ਸਾਡਾ ਜਿਹੜੀ ਸਾਰਾ ਸਾਡਾ ਮੋਗੇ ਦਾ ਪਾਣੀ ਉਹ 1350 ਏਕੜ ਆ, 900 ਏਕੜ ਸਾਡੀਆਂ ਦੋ ਪੰਚਾਇਤਾਂ ਦਾ ਹੈਗਾ, ਕੋਠੇ ਬਾਬਾ ਭਾਨ ਸਿੰਘ ਤੇ ਪੱਤੀ ਵੀਰ ਸਿੰਘ, ਤੇ ਸਾਡੇ 40 ਸਾਲ ਤੋਂ ਪਾਣੀ ਨਹੀਂ ਆਇਆ। ਇਸੇ ਕਾਰਨ ਵੀ ਸਾਡੀ ਕੱਲੀ ਸਾਡੇ ਕੋਲ ਰਸਤਾ ਹੈ ਨਹੀਂਗਾ।
ਕਿਸੇ ਬੰਦੇ ਦਾ ਰਾਹ 'ਚ ਕੋਠਾ ਆਉਂਦਾ, ਉਹ ਤਾਂ ਉਹਦੇ ਕੋਲ ਸਟੇ ਹੈ ਤੇ ਪੰਚਾਇਤ ਧੱਕੇ ਨਾਲ ਉੱਥੇ ਟਰੈਕਟਰ ਲੈ ਕੇ ਚਲੀ ਜਾਂਦੀ ਹੈ ਵੀ ਅਸੀਂ ਅੱਜ ਕਬਜ਼ਾ ਕਰਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਵੀਡੀਓ ਹੈਗੇ ਉਹਦੇ ਤੇ ਅੱਜ ਵੀ ਸਾਡੇ ਕੋਲ ਕੰਪਲੇਂਟ ਆਈ ਸੀ ਉਹਦੇ ਵੀ ਐਂ ਕਰਕੇ ਜੀ ਮੇਰਾ ਉਹ ਸਟੇ ਵਾਲੀ ਜਗ੍ਹਾ 'ਚ ਬੜੇ ਫਿਰਦੇ ਆ।
ਅੱਛਾ ਜੀ।
ਉਹਦੇ ਤੇ ਅਸੀਂ ਉੱਥੇ ਮੌਕੇ ਤੇ ਗਏ ਸੀਗੇ। ਜੇ ਇਹਨਾਂ ਨੇ ਹੈਗਾ ਕੋਈ ਆਪਦਾ ਉੱਥੋਂ ਕੋਰਟ ਤੋਂ ਲਿਆਉਣਾ ਕਬਜ਼ਾ ਵਾਰੰਟ, ਜਾ ਕੇ ਕਰ ਲੈਣ, ਪਰ ਐਂ ਇਕੱਠੇ ਹੋ ਕੇ ਚਾਰ ਪੰਚਾਇਤਾਂ ਦੇ ਬੰਦੇ ਇਕੱਠੇ ਹੋ ਕੇ ਉੱਥੇ ਜਾਣਾ, ਮਾਹੌਲ ਖਰਾਬ ਕਰਨਾ, ਇਹ ਰੋਂਗ ਨਾ।
ਹੂੰ ਹੂੰ ਜੀ। ਹੂੰ।
ਇਸ ਵੇਲੇ ਭਦੌੜ ਦੇ ਵਿੱਚ ਆ, ਭਦੌੜ ਦੇ ਵਿੱਚ ਧਰਨਾ ਲੱਗਿਆ ਹੋਇਆ। ਖਾਸ ਗੱਲ ਇਹ ਆ ਕਿ ਇਹ ਵਿਰੋਧ ਪ੍ਰਦਰਸ਼ਨ MLA ਲਾਭ ਸਿੰਘ ਉੱਗੋਕੇ ਦੇ ਖਿਲਾਫ ਆ ਤੇ ਲਾਇਆ ਵੀ ਆਮ ਆਦਮੀ ਪਾਰਟੀ ਦੇ ਸਰਪੰਚਾਂ ਦੇ ਵੱਲੋਂ ਆ। ਸਰਪੰਚ ਸਾਹਿਬਾਨ ਮੇਰੇ ਨਾਲ ਨੇ, ਗੱਲਬਾਤ ਕਰਾਂਗੇ। ਬਾਈ, ਐਡੀ ਕੀ ਲੋੜ ਪੈ ਗਈ ਕਿ ਆਪਦੀ ਪਾਰਟੀ ਦੇ ਖਿਲਾਫ ਉਤਰਨਾ ਪੈ ਗਿਆ, ਵਿਰੋਧ ਪ੍ਰਦਰਸ਼ਨ ਧਰਨਾ ਕਰਨਾ ਪੈ ਗਿਆ?
ਬਾਈ ਜੀ, ਸਾਨੂੰ 3 ਤੋਂ 4 ਮਹੀਨੇ ਹੋ ਗਏ। ਇੱਕ ਅਸੀਂ ਮੁੱਦਾ ਚੱਕਿਆ ਸੀ, ਬੜੇ ਲੰਮੇ ਅਰਸੇ ਤੋਂ ਸਾਡੀਆਂ ਇਹ ਮਤਲਬ ਦੋ ਪੱਤੀਆਂ ਦੇ ਵਿੱਚ, ਦੋ ਪਿੰਡਾਂ 'ਚ ਪਾਣੀ ਨਹੀਂ ਆਇਆ। ਜਿਹੜਾ ਬਰਨਾਲਾ ਰੋਡ ਤੁਸੀਂ ਦੇਖ ਰਹੇ ਹੋ, ਇਹ ਪਾਣੀ ਉਧਰ ਹੀ ਰਹਿ ਜਾਂਦਾ, ਇੱਧਰ 900 ਕਿੱਲਾ ਸਾਡਾ ਹੁੰਦਾ, ਇੱਧਰ ਕਿਤੇ ਪਾਣੀ ਨਹੀਂ ਲੱਗਿਆ। ਅਸੀਂ ਤਿੰਨਾਂ ਸਰਪੰਚਾਂ ਨੇ ਮਿਲ ਕੇ, ਠੀਕ ਆ, BDO ਸਾਹਿਬ ਕੋਲੇ ਅਪੀਲ ਕਰੀ ਵੀ ਯਾਰ ਸਾਨੂੰ ਆਹ ਸਾਡਾ ਰਕਬਾ ਕਢਾ ਕੇ ਦਿੱਤਾ ਜਾਵੇ, ਵੀ ਜਿਹੜਾ ਜਿੰਨਾ ਉਹ ਮੰਨ ਕੇ ਚਲੋ ਵੀ 33 ਕੁ ਫੁੱਟ ਜਗ੍ਹਾ 6 ਕਰਮੇ ਦੀ ਜਗ੍ਹਾ ਜੀ, ਉਹ ਉਹਨਾਂ ਦੀ ਮਨਜ਼ੂਰੀ ਕਰਕੇ, ਠੀਕ ਆ, ਕਾਨੂੰਗੋ ਸਾਹਿਬ ਨੇ ਉਹਨਾਂ ਦੀ ਮਿਣਤੀ ਕਰੀ ਜੀ, ਸਾਰੀ ਉਹਦੀ ਮਿਣਤੀ ਹੋਈ। ਉਹਦੇ ਵਿੱਚ ਅਸੀਂ ਮੰਨ ਕੇ ਚਲੋ ਭਰਤ ਪਾਈ, ਮਿੱਟੀ ਪਾਈ। ਹੁਣ ਮੰਨ ਕੇ ਚੱਲੋ ਵੀ MLA ਸਾਹਿਬ ਨੂੰ ਪਤਾ ਨਹੀਂ ਸਾਡੇ ਤੇ ਕੀ ਗੁੱਸਾ। ਅਸੀਂ ਹਾਂਜੀ, MLA ਲਾਭ ਸਿੰਘ ਉੱਗੋਕੇ ਕੋਲੇ ਅਸੀਂ ਘੱਟੋ 5 ਤੋਂ 6 ਵਾਰ ਉਹਨਾਂ ਕੋਲੇ ਬੇਨਤੀ ਕਰੀ ਵੀ ਬਾਈ ਜੀ ਸਾਡਾ ਆਹ ਮੁੱਦਾ ਗਾ, ਸਾਡੇ ਪਾਣੀ ਨਹੀਂ ਆ ਰਿਹਾ।
MLA ਲਾਭ ਸਿੰਘ ਉੱਗੋਕੇ।
ਬਾਕੀ ਸਰਕਾਰ ਜਿਹੜੀ ਭਗਵੰਤ ਮਾਨ ਸਰਕਾਰ ਇਹ ਚਾਹ ਰਹੀ ਆ ਵੀ ਭਾਈ ਇਹ ਮਤਲਬ ਪਾਣੀ ਤੇ ਬਹੁਤ ਵੱਡਾ ਕੰਮ ਕਰ ਰਹੀ ਆ, ਪਰ ਇੱਕ ਪਾਸੇ ਕੰਮ ਕਰ ਰਹੇ ਆ, ਇੱਕ ਪਾਸੇ ਕੰਮ ਰੋਕਿਆ ਜਾ ਰਿਹਾ, ਇਹ ਕਿੱਥੋਂ ਦਾ ਇਨਸਾਫ ਆ? ਅਸੀਂ 5-4 ਵਾਰ ਬੇਨਤੀ ਕਰੀ ਵੀ ਬਾਈ ਜੀ ਇਹ ਮੁੱਦੇ ਤੇ ਸਿਰਫ ਇੱਕ ਪਰਿਵਾਰ, ਸਿਰਫ ਇੱਕ ਪਰਿਵਾਰ ਸਾਨੂੰ ਤੰਗ ਕਰ ਰਿਹਾ ਤੇ ਤਿੰਨ ਪੰਚਾਇਤਾਂ ਨੂੰ ਸਰਕਾਰ ਮਤਲਬ MLA ਸਾਹਿਬ ਧੱਕ ਰਿਹਾ। ਠੀਕ ਆ, ਉਹ ਹੁਣ ਪਰਿਵਾਰ ਰੱਬ ਜਾਣੋ ਕੀ ਆ, MLA ਸਾਹਿਬ ਮਦਦ ਕਰਦੇ ਆ। ਉਹ ਤੋਂ ਬਾਅਦ ਪ੍ਰਸ਼ਾਸਨ ਆ ਸਾਡੀ, ਮਤਲਬ SSP ਸਾਹਿਬ ਨੂੰ ਬੇਨਤੀ ਕਰੀ, ਠੀਕ ਆ, ਡਿਪਟੀ ਸਾਹਿਬ ਕੋਲ ਵੀ ਬੇਨਤੀ ਕਰੀ, ਬੜੇ ਥਾਂ ਬਾਈ ਘੁੰਮ ਘਮਾ ਲਏ। ਅੱਜ ਕੀ ਕਰਿਆ ਇਹਨਾਂ ਨੇ, ਸ਼ਰਾਰਤਬਾਜ਼ੀ ਕਰੀ। ਉਹ ਜਿਹੜਾ ਅਸੀਂ ਰਕਬਾ ਨਿਸ਼ਾਨਦੇਹੀ ਵਾਲਾ ਜਿਹੜਾ ਖਲਵਾਇਆ ਸੀ, ਉਹ ਇੱਕ ਪਰਿਵਾਰ ਨੇ ਉਥੋਂ ਬੰਦ ਕਰਤਾ, ਤਾਰਾਂ ਲਵਾਤੀਆਂ। ਅਸੀਂ ਅੱਜ ਉਹ ਰਾਹ ਸਾਰਾ ਸਾਫ਼ ਕੀਤਾ। ਜਦੋਂ ਤਾਂ ਉਹ ਪਰਿਵਾਰ ਉਹ ਮਤਲਬ ਰਕਬੇ ਨਾਲ ਕੋਈ ਛੇੜਛਾੜ ਕਰਦਾ ਤਾਂ ਉੱਥੇ ਕੋਈ ਪੁਲਿਸ ਪ੍ਰਸ਼ਾਸਨ ਬੋਲਦਾ ਨਹੀਂ, ਉਹਨਾਂ ਨੂੰ ਖੁੱਲੇ ਨੰਗਾ ਨਾਚ ਕਰਦੇ ਆ। ਹੁਣ ਅਸੀਂ ਉਹ ਰਾਹ ਸਾਫ਼ ਕਰਕੇ ਗਏ ਆ, ਹੁਣ ਵੀ ਉਹ ਬੰਦੇ ਉੱਥੇ ਸ਼ਰਾਰਤਾਂ ਕਰੀ ਜਾਂਦੇ ਖੁੱਲੇ ਆਮ। ਅਸੀਂ ਮਤਲਬ ਉੱਥੇ ਪੁਲਿਸ ਪ੍ਰਸ਼ਾਸਨ ਆਈ, ਸਾਨੂੰ ਕਹਿੰਦੇ ਵੀ SHO ਪਤਾ ਆਰਡਰ ਤੁਹਾਨੂੰ ਸੱਦਿਆ ਥਾਣੇ 'ਚ।
ਅੱਛਾ।
ਅਸੀਂ ਕਰੀਬ 1 ਵਜੇ ਬਾਈ, ਚਲੋ ਉਹਨਾਂ ਨੇ ਬੇਨਤੀ ਮੰਨੀ, ਠੀਕ ਆ ਜੀ, ਅਸੀਂ ਆਪਦਾ ਕੰਮ ਰੋਕਿਆ, ਸਾਰੇ ਬਣੇ ਤਣੇ ਅਸੀਂ ਥਾਣਾ ਭਦੌੜ ਵਿਖੇ ਚਲੇ ਗਏ। ਉੱਥੋਂ ਹੁਣ ਮੰਨ ਕੇ ਚਲੋ ਵੀ 3:15 ਨਿਕਲਿਆ, 1 ਵਜੇ ਦੇ ਗਏ ਵੀ ਬਾਈ, ਉੱਥੇ ਕੋਈ ਸੁਣਵਾਈ ਨਹੀਂ ਹੋਈ। ਜਦੋਂ ਕਿਹਾ ਵੀ ਦੱਸੋ ਭਾਈ SHO ਕਿੱਥੇ ਆ, ਜਿਹੜਾ ਮਸਲਾ ਸਾਡੀ ਸੁਣੋ, ਪਰ ਉੱਥੇ ਕੋਈ SHO ਨਹੀਂ ਪੈਂਦੇ, ਉਹ ਤਾਂ ਮੀਟਿੰਗ ਤੇ ਆ।
ਜਿਹੜੀ ਜ਼ਮੀਨ ਆ ਉਹ ਪੰਚਾਇਤੀ ਜ਼ਮੀਨ ਆ ਉਹ?
ਪੰਚਾਇਤੀ ਰਕਬਾ ਜੀ ਉਹ।
ਪਰ ਇਹ ਤਾਂ ਸਰਕਾਰ ਕਹਿੰਦੀ ਹੈ ਕਿ ਪੰਚਾਇਤੀ ਜ਼ਮੀਨਾਂ ਛਡਵਾਉਣ ਦੇ ਵਿੱਚ ਅਸੀਂ ਮੂਹਰੇ, ਜਦੋਂ ਕੁਲਦੀਪ ਧਾਲੀਵਾਲ ਮੰਤਰੀ ਹੁੰਦੇ ਉਹ ਕਹਿੰਦੇ ਸੀ ਕਿ ਪੰਚਾਇਤੀ ਜ਼ਮੀਨਾਂ ਛਡਵਾਉਣੇ ਆ। ਹੁਣ ਤੁਸੀਂ ਫਿਰ ਉਹਨਾਂ ਦੀ ਲੀਹ ਤੇ ਉਹ ਪੰਚਾਇਤੀ ਜ਼ਮੀਨਾਂ ਛਡਵਾ ਰਹੇ ਹੋ, ਤਾਂ ਫਿਰ MLA ਸਾਹਿਬ ਨੂੰ ਐਸੀ ਕੀ ਉਧਰਲੇ ਪਾਸਿਓਂ ਐਸਾ ਕੀ ਕੁਝ ਮਿਲ ਰਿਹਾ ਕਿ ਉਹ ਪੰਚਾਇਤੀ ਜ਼ਮੀਨ ਨਪਾਉਣ ਦੇ ਵਿੱਚ?
ਪਤਾ ਨਹੀਂ ਕੀ ਇੱਕ ਪਰਿਵਾਰ ਦਾ ਬਾਈ ਦਬਦਬਾ। ਅਸੀਂ ਤਾਂ ਉਹੀ ਚਾਹੁੰਦੇ ਆ ਵੀ ਸਰਕਾਰਾਂ ਤਾਂ ਵੱਡੇ ਵੱਡੇ ਦਾਅਵੇ ਕਰੀ ਜਾਂਦੀਆਂ, ਰੋਜ਼ ਸਰਕਾਰਾਂ ਦੇ ਬਿਆਨ ਆਉਂਦੇ ਭਾਈ ਜਿਹੜੀ ਪੰਚਾਇਤੀ ਜਗ੍ਹਾ ਛਡਾਓ, ਠੀਕ ਆ। ਅਸੀਂ ਤਾਂ ਕੰਮ ਸਰਕਾਰ ਦਾ ਖੁਦ ਕਰ ਰਹੇ ਹਾਂ ਸਰਪੰਚ, ਪਰ ਇੱਥੇ ਉਲਟੀ ਗੰਗਾ ਵਹਿ ਰਹੀ ਆ ਵੀ ਸਾਨੂੰ ਉੱਥੇ ਰੋਕਿਆ ਜਾ ਰਿਹਾ, ਠੀਕ ਆ। ਜਦੋਂ ਮਾੜਾ ਜਿਹਾ ਕੋਈ ਉੱਥੇ ਅਸੀਂ ਜਾਂਦੇ ਆ, ਸਾਡੇ ਪਿੱਛੇ ਜਿਹਾ ਸਰਪੰਚ ਸਾਹਿਬ ਸਾਡੇ ਦੋ ਸੀ, ਉਹ ਬੰਦੇ ਸ਼ਰਾਰਤ ਪੱਟ ਰਹੇ, ਉਹ ਉੱਥੇ ਖਾਲੀ ਪੱਟ ਰਹੇ ਸੀ ਰਾਹ ਦੇ ਵਿੱਚ। ਇਹਨਾਂ ਨੇ ਜਾ ਕੇ ਜਦੋਂ ਰੋਕਿਆ, ਇਹ ਸਾਡੇ ਇੱਕ ਸਾਬਕਾ ਸਰਪੰਚ ਸੀ, ਤਿੰਨਾਂ ਨੂੰ ਚੱਕ ਕੇ ਇਹਨਾਂ ਨੇ ਥਾਣੇ ਰੋਕਿਆ। ਰਾਤ ਨੂੰ ਅਸੀਂ ਘੱਟੋ ਘੱਟ ਨਾ 7-8 ਵਜੇ ਜਾ ਕੇ ਲੈ ਕੇ ਆਏ। ਵੀ ਕਸੂਰ ਭਾਈ ਦੱਸੋ, ਉੱਥੇ ਚਾਹੀਦਾ ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਦੋਨਾਂ ਨੂੰ ਰੋਕਦੇ, ਜੇ ਥਾਣੇ ਵੀ ਲੈ ਕੇ ਜਾਂਦੇ ਤਾਂ ਦੋਨਾਂ ਨੂੰ ਨਾਲ ਲੈ ਕੇ ਜਾਂਦੇ ਵੀ ਭਾਈ ਦੱਸੋ ਤੁਹਾਡਾ ਕੀ ਆ।
ਤਾਂ ਪਰ ਤੁਹਾਡੀ ਸਰਕਾਰ 'ਚ ਤੁਹਾਡੀ ਨਹੀਂ ਸੁਣੀ ਜਾ ਰਹੀ।
ਬਾਈ ਤੁਹਾਡੇ ਸਾਹਮਣੇ ਜੇ ਸਾਡੀ ਸੁਣੀ ਜਾਂਦੀ, ਠੀਕ ਆ, ਫਿਰ ਅਸੀਂ ਬਾਈ ਅੱਕ ਕੇ ਕਿਉਂ ਲੋਕਾਂ ਨੂੰ ਤੰਗ ਕਰਦੇ, ਨਾਲ ਅਸੀਂ ਆਪ ਤੰਗ ਹੁੰਦੇ ਆ। ਹੁਣ ਅਸੀਂ ਅੱਕ ਕੇ ਅੱਜ ਇੱਥੇ ਧਰਨਾ ਦਿੱਤਾ ਵੀ ਇਸ ਤੋਂ ਬਾਅਦ ਸਾਡੀ ਬੇਬਸੀ ਆ ਬਾਈ। ਮਸਲਾ ਕੀ ਹੋ ਗਿਆ ਵੀ ਕੋਈ ਵੀ ਅੱਜ ਬਾਈ ਪੰਜਾਬ ਦਾ ਮੁੱਦਾ ਹੈਗਾ, ਕੋਈ ਸਰਕਾਰ ਨਹੀਂ ਸੁਣਦੀ। ਸਭ ਅੱਕ ਕੇ ਕੀ ਆ, ਇੱਥੇ ਪੰਜਾਬ ਦੇ ਕੋਲੇ ਸਾਡੇ ਕੋਲੇ ਇਕੱਲੇ ਧਰਨਿਆਂ ਜੋਗੇ ਰਹਿ ਗਿਆ ਪੰਜਾਬ, ਹੋਰ ਕੋਈ ਮਸਲਾ ਨਹੀਂ।
ਤੇ ਜਦੋਂ ਤੁਸੀਂ MLA ਸਾਹਿਬ ਕੋਲੇ ਜਾਂਦੇ ਹੋ, MLA ਨੂੰ ਕਹਿਣਾ ਸੀ, ਕਿਉਂਕਿ ਵੋਟਾਂ ਵੀ ਤੁਸੀਂ ਪਵਾਈਆਂ ਹੋਣਗੀਆਂ, ਉਸ ਤੋਂ ਬਾਅਦ ਪੰਚਾਇਤੀ ਚੋਣਾਂ ਹੁੰਦੀਆਂ, ਵੋਟਾਂ MLA ਨੂੰ ਤੁਸੀਂ ਧੜਾ ਧੜਾ ਪਵਾਈਆਂ ਹੋਣਗੀਆਂ, MLA ਬਣਾਇਆ ਹੋਣਾ, MLA ਨੂੰ ਕਹਿਣਾ ਸੀ, ਯਾਦ ਕਰਾਉਣਾ ਸੀ ਉਹ ਵੇਲਾ ਕਿ ਵੋਟਾਂ ਪਵਾਈਆਂ ਤੁਹਾਨੂੰ।
ਬਾਈ ਉਹਨਾਂ ਨੂੰ ਆਪ ਯਾਦ ਹੋਣਾ ਚਾਹੀਦਾ। ਅਸੀਂ ਵੱਡੇ ਰੋਡ ਸ਼ੋਅ ਹੋਏ ਆ ਇੱਥੇ, ਬਸ ਲੋਕਾਂ ਨਾਲ ਲੜਦੇ ਵੀ ਰਹੇ ਆ, ਪੂਰੇ ਜ਼ੋਰੋਂ ਸ਼ੋਰੋਂ ਨਾਲ MLA ਸਾਹਿਬ ਨੂੰ ਵੋਟ ਪਵਾਈ ਆ, ਇੱਥੋਂ ਜਿਤਾ ਕੇ ਤੋਰਿਆ। ਪਰ ਸਾਨੂੰ ਐ ਕੀ ਪਤਾ ਸੀ ਵੀ ਭਾਈ ਸਾਡਾ ਸਿਰ ਸਾਡੀ ਜੁੱਤੀਆਂ ਵੀ ਉਹ ਸਾਡੇ ਤੋਂ ਕੋਈ ਗੱਲਬਾਤ ਆ, ਸਾਡੀ ਕੋਈ MLA ਸਾਹਿਬ ਕੋਈ ਸੁਣਵਾਈ ਨਹੀਂ ਬਾਈ, ਜਮਾ ਹੱਥ ਖੜੇ ਹੋ ਕੇ ਅੱਜ ਆ ਰੋਡ ਜਾਮ ਕਰਦੇ ਮਜਬੂਰ ਹੋਏ।
MLA ਕਹਿੰਦੇ ਕੀ ਨੇ? MLA ਸਾਹਿਬ ਨਾਲ ਗੱਲਬਾਤ ਕਰਦੇ ਹੋ, ਮਿਲਦੇ ਤਾਂ ਹੋਣਗੇ ਤੁਹਾਨੂੰ, ਆਮ ਆਦਮੀ ਪਾਰਟੀ ਦੇ ਸਰਪੰਚ ਹੋ ਤੁਸੀਂ ਤਾਂ।
ਬਾਈ ਜੀ ਅਸੀਂ 5-6 ਵਾਰੀ ਪਹਿਲਾਂ ਬੇਨਤੀ ਕਰ ਚੁੱਕੇ ਸੀ ਜਦੋਂ ਇਹ ਕੰਮ ਅਸੀਂ ਸਟਾਰਟ ਕਰਿਆ ਵੀ ਬਾਈ ਆਹ ਪਰਿਵਾਰ ਸਾਨੂੰ ਦਿੱਕਤ ਕਰ ਰਿਹਾ, ਠੀਕ ਆ। ਉੱਥੋਂ ਚਲੋ ਪਹਿਲਾਂ ਤਾਂ ਬੜੀ ਵਧੀਆ ਉਹਨਾਂ ਨੇ ਸੁਣੀ, ਬਾਅਦ ਵਿੱਚ ਪਤਾ ਨਹੀਂ ਉਹਨਾਂ ਨੇ ਭਾਈ ਕਿੱਥੋਂ MLA ਸਾਹਿਬ ਦੀ ਬਾਂਹ ਮਰੋੜੀ ਵੀ ਸਾਡੀ ਤਾਂ ਸੁਣਵਾਈ ਹੋਣੋਂ ਹਟ ਗਈ। ਅਸੀਂ ਫਿਰ ਕੀ ਕਰਿਆ ਬਾਈ, ਅਸੀਂ ਕਦੇ ਕੁਝ ਨਹੀਂ ਕਰਿਆ, ਅਸੀਂ ਆਪਦਾ ਕਾਗਜ਼ੀ ਪੱਤਰੀ ਜੋ ਸਾਡਾ ਬਣਦਾ ਸੀਗਾ, ਕੋਈ ਵੀਡੀਓ ਪੀ ਸਾਹਿਬ ਜੋ ਵੀ ਸਾਡਾ ਬਣਦਾ ਕਾਗਜ਼, ਅਸੀਂ ਉਹ ਉਵੇਂ ਉਧਰ ਨੂੰ ਕਾਨੂੰਨੀ ਤੌਰ ਤੇ ਹੁਣ ਵੀ ਲੜੀ ਜਾਂਦੇ ਆ। ਪਰ ਉੱਥੇ ਕੀ ਆ, ਜਦੋਂ ਉੱਥੇ ਉਹ ਜਿਹੜਾ ਇੱਕ ਪਰਿਵਾਰ ਉਹ ਰਕਬੇ ਨਾਲ ਨਿਸ਼ਾਨਦੇਹੀ ਬਾਈ ਸਰਕਾਰੀ ਹੋਈ ਵੀ ਆ, ਉਹ ਪਰਿਵਾਰ ਕੋਲੇ ਕੀ ਅਥਾਰਟੀ ਆ ਜਾਂ ਪੁਲਿਸ ਕੋਲੇ ਕੀ ਅਥਾਰਟੀ ਆ ਵੀ ਉਹਨੂੰ ਵਾਰੀ-ਵਾਰੀ ਉਹਨੂੰ ਰੋਕ ਰਹੇ ਆ, ਉਹਨਾਂ ਦਾ ਕਬਜ਼ਾ ਕਰਾ ਰਹੇ ਆ।
ਤਾਂ ਫਿਰ ਸਰਕਾਰ ਤੋਂ ਉੱਪਰ ਇੱਕ ਪਰਿਵਾਰ ਹੋ ਗਿਆ।
ਹਾਂਜੀ ਹਾਂਜੀ, ਇੱਕ ਪਰਿਵਾਰ ਹੋ ਗਿਆ ਜੀ, ਬਿਲਕੁਲ ਇੱਕ ਪਰਿਵਾਰ ਹੋ ਗਿਆ। ਆਪ ਖੜੇ ਆ ਸਰਪੰਚ ਤਿੰਨ ਜੀ, ਠੀਕ ਆ। ਜੇ ਅੱਕੇ ਆ ਮਤਲਬ ਬੜੇ ਇਹਦਾ ਬੜੇ ਪੁਰਾਣੇ ਜੁੜੇ ਹੋਏ ਸੀ, ਇਹਦਾ ਬਣ ਗਿਆ ਆਪਣਾ ਗਾਗਾ ਸਰਪੰਚ ਕੋਠੇ ਬਾਬਾ ਮਲਕੀਤ ਸਿੰਘ ਵਾਲਾ, ਠੀਕ ਆ।
ਹਾਂ, ਕੀ ਗੱਲ ਬਾਈ, ਫਿਰ ਇੱਕ ਪਰਿਵਾਰ ਜਿਵੇਂ ਗੱਲ ਕਰੀ, ਤੁਸੀਂ ਵੀ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਹੋ, ਅੱਜ ਆਪਦਿਆਂ ਦੇ ਖਿਲਾਫ ਆਪਦਿਆਂ ਨੂੰ ਧਰਨਾ ਲਾਉਣਾ ਪੈ ਗਿਆ।
ਜਦੋਂ ਅੱਕਾ ਹੋਇਆ ਬੰਦਾ ਹੋਰ ਕੀ ਕਰੂਗਾ ਜੀ? ਦੁਖੀ ਸੀਗੇ ਤਾਂ ਹੀ ਆ। ਦੇਖੋ ਸਾਡੀ ਜਿਵੇਂ ਮਤਰੇਈ ਮਾਂ ਵਾਲਾ ਸਲੂਕ ਆ ਸਾਡੇ ਨਾਲ। ਦੇਖੋ ਜਦੋਂ MLA ਸਾਹਿਬ ਨੇ ਚੋਣ ਲੜੀ ਸੀ, ਮੈਂ ਉਦੋਂ ਬੂਥ ਤੇ ਮੈਂ ਬੈਠਾ ਸੀਗਾ ਮੇਰੀ ਪੰਚਾਇਤ ਵੱਲੋਂ, ਮੈਂ ਸਰਬਸੰਮਤੀ ਨਾਲ ਚੁਣਿਆ ਹੋਇਆ ਸਰਪੰਚ ਆ। 99% ਸਾਡੀ ਵੋਟ ਜਿਹੜੀ ਮੇਰੇ ਪਿੰਡ ਦੀ ਆ ਝਾੜੂ ਨੂੰ ਪਈ ਆ। ਤੇ ਪਰ ਕਿਤੇ ਨਾ ਕਿਤੇ ਗੱਲ ਇੱਥੇ ਆ ਕੇ ਜਦੋਂ ਖੜ ਜਾਂਦੀ ਆ, ਇਹ ਜਿਹੜਾ ਵੱਡਾ ਰੋਲ ਆ ਇਹਦੇ ਵਿੱਚ SHO ਸਾਹਿਬ ਦਾ।
ਅੱਛਾ।
ਹਾਂਜੀ ਹਾਂ, ਵੀ ਜਦੋਂ ਤਾਂ ਉਹ ਕੁਛ ਕਰਦੇ ਆ ਉਹਨਾਂ ਨੂੰ ਖੁੱਲੀ ਛੁੱਟੀ ਆ, ਨੰਗਾ ਨਾਚ ਉਹ ਗੁੰਡਾਗਰਦੀ ਦਾ ਇੱਕ ਤਰ੍ਹਾਂ ਦਾ ਨੰਗਾ ਨਾਚ ਹੋ ਰਿਹਾ। ਤੇ ਜਦੋਂ ਤਾਂ ਉਹ ਕੁਛ ਕਰਦੇ ਆ ਕੋਈ ਦਿੱਕਤ ਨਹੀਂ, ਨੋ ਪ੍ਰੋਬਲਮ। ਉਹਨਾਂ ਨੇ ਪਹਿਲਾਂ ਉਹਦੇ ਉਹ ਥਾਂ ਤੇ ਖਾਲੀ ਪੱਟ ਕੇ ਰਾਹ ਰੋਕਤਾ, ਬੰਦ ਕਰਤਾ। ਅਸੀਂ ਦਰਖਾਸਤ ਦਿੱਤੀ, ਸਾਡੀ ਦਰਖਾਸਤ ਦੀ ਤਿੰਨਾਂ ਪੰਚਾਇਤਾਂ ਵੱਲੋਂ ਕੋਈ ਸੁਣਵਾਈ ਨਹੀਂ ਹੋਈ ਅੱਜ ਤੱਕ, ਘੱਟੋ ਘੱਟ 12-13 ਦਿਨ ਹੋ ਗਏ ਉਸ ਚੀਜ਼ ਨੂੰ। ਤੇ ਅੱਜ ਅਸੀਂ ਫਿਰ ਉਹਨਾਂ ਨੇ ਇਹ ਸਾਡੇ ਕੋਲ ਗੱਲ ਆਈ ਵੀ ਇਹਨਾਂ ਨੇ ਝੋਨਾ ਵੱਢ ਕੇ ਉਸ ਮਿੱਟੀ ਨੂੰ ਵਿੱਚ ਰਲਾਉਣਾ ਹੈਗਾ।
ਤੇ ਅਸੀਂ ਆਖਿਆ ਵੀ ਇਹ ਲੋਕਾਂ ਦਾ 100 100 200 200 500 500 ਰੁਪਇਆ ਇਕੱਠਾ ਕਰਕੇ ਲੋਕਾਂ ਦੇ ਹਿੱਤ ਲਈ ਅਸੀਂ ਤਾਂ ਕੰਮ ਕਰ ਰਹੇ ਹਾਂ।
ਹਾਂ
ਅਸੀਂ ਕੋਈ ਸਾਡਾ ਇਹ 'ਚ ਨਿੱਜੀ ਉਹ ਨਹੀਂ ਹੈ ਵੀ ਸਾਡਾ ਕੋਈ ਫਾਇਦਾ ਹੋਵੇ ਇਕੱਲੇ ਇਹਦਾ ਜਾਂ ਮੇਰਾ ਜਾਂ ਉਹ ਆ, ਕਿਉਂਕਿ ਅਸੀਂ ਲੋਕਾਂ ਦੇ ਲਈ ਲੜ ਰਹੇ ਹਾਂ, ਲੋਕਾਂ ਦੇ ਲਈ ਸਾਰਾ ਕੁਝ ਕਰ ਰਹੇ ਹਾਂ। ਤੇ ਉਸ ਤੋਂ ਬਾਅਦ ਜਦੋਂ ਅਸੀਂ ਅੱਜ ਇਹ ਸਾਫ਼ ਕਰਤਾ ਸਾਰਾ, ਕੰਡੇ ਉਹਨਾਂ ਦੇ ਕੰਡੇ ਲਾ ਕੇ ਸਾਰੇ ਦਾ ਸਾਰਾ ਕੱਸੀ ਵੀ ਬੰਦ ਕੀਤੀ ਆ।
ਹਾਂ
ਜਦੋਂ ਅਸੀਂ ਪਾਣੀ ਦਾ ਗੇੜਾ ਮਾਰਦੇ ਸੀ ਨਾ, ਸਾਡੇ ਕੋਲ ਸਿਰਫ ਕੱਸੀ ਦੀ ਕੰਧ ਬਚੀ ਸੀ ਗੇੜਾ ਮਾਰਨ ਨੂੰ, ਵੀ ਉਹ ਕੰਧ ਉੱਤੋਂ ਦੀ ਆ ਜਾਓ ਤਾਂ ਮਾਰ ਲਓ ਗੇੜਾ, ਨਹੀਂ ਬਸ ਖਤਮ ਆ।
ਹੂੰ
33 ਫੁੱਟ ਜਗ੍ਹਾ ਆ ਗਈ ਜਿਹੜੀ, ਤੇ ਸਾਰੀ ਦੀ ਸਾਰੀ ਤੇ ਨਜਾਇਜ਼ ਕਬਜ਼ਾ ਕੀਤਾ ਹੋਇਆ ਹੈਗਾ।
ਅੱਛਾ
ਤੇ ਉੱਥੇ 80 ਕਿੱਲਿਆਂ ਦੀ ਵਾਹੀ ਬਣਦੀ ਆ ਇਹ ਦੋਨੇ ਪਾਸੇ, ਤੇ ਉਹਦੇ ਤੇ ਘੱਟੋ ਘੱਟ ਵੀ ਨਾ ਵਾਲਾ ਵੀ 40 45 ਘਰ ਬਣਦੇ ਨੇ।
ਹਾਂ ਹਾਂ
ਤੇ ਇਹ ਜਿਹੜੇ ਇਹ ਵੀ ਮੇਨ ਇੱਕ ਘਰ ਆ ਜਿਹੜਾ ਕੇਸ ਕੀਤਾ ਵਾ ਸਾਡੇ ਤੇ ਨਜਾਇਜ਼, ਵੀ ਇਹਨੂੰ ਢਾਹ ਕੇ ਇਹਦੇ ਉੱਪਰ ਨਾ ਸੜਕ ਬਣਾਉਣਾ ਚਾਹੁੰਦੇ ਆ। ਸਾਡੇ ਤੇ ਕੇਸ ਕੀਤਾ 20 ਬੰਦਿਆਂ ਤੇ ਉਹਨਾਂ ਨੇ।
ਅੱਛਾ।
ਤੇ ਪਰ ਉਹਦੇ ਚ ਹੁਣ ਆਇਆ ਵੀ ਅਸੀਂ ਵੀ ਉਹਦੇ ਬਰਾਬਰ ਵਕੀਲ ਕੀਤਾ ਗਾ ਉਹ ਚਲੋ।
ਤੇ ਫਿਰ ਇਹ ਗੱਲ ਤੁਸੀਂ ਸਾਰੀ ਲਿਜਾ ਕੇ MLA ਸਾਹਿਬ ਨੂੰ ਦੱਸਣੀ ਸੀ ਜਾ ਕੇ ਕਿ MLA ਸਾਹਿਬ ਆਹ ਗੱਲ ਆ, ਅਸੀਂ ਤਾਂ ਹੈ ਵੀ ਤੁਹਾਡੇ ਆਪਦੇ ਆ, ਤੁਹਾਡੇ ਆਪਦੇ ਸਰਪੰਚ ਆ, ਤੁਹਾਨੂੰ ਵੋਟਾਂ ਪਵਾਈਆਂ ਨੇ, ਸਾਡੀ ਤਾਂ ਸੁਣਵਾਈ ਕਰੋ।
ਨਹੀਂ, ਅਸੀਂ ਨਾ MLA ਸਾਹਿਬ ਕੋਲ ਗਏ ਸੀਗੇ, 4-5 ਵਾਰ ਇਸ ਮਸਲੇ ਨੂੰ ਲੈ ਕੇ ਗਏ ਸੀਗੇ, ਪਰ ਉਹ ਸਾਨੂੰ ਉੱਥੇ ਧਰਵਾਸਾ ਦੇ ਕੇ ਮੋੜ ਦਿੰਦੇ ਸੀ, ਪਰ ਇੱਥੇ ਕੁਝ ਹੁੰਦਾ ਨਹੀਂ ਸੀ ਸਾਡੇ ਹਿੱਤ ਦੇ ਲਈ।
ਹਾਂ ਹਾਂ ਹੂੰ
ਅਸੀਂ ਉਸ ਤੋਂ ਬਾਅਦ ਅਸੀਂ ਕੋਈ ਉਹਨਾਂ ਨਾਲ ਗਿਲਾ ਸ਼ਿਕਵਾ ਨਹੀਂ ਕੀਤਾ, ਅਸੀਂ ਕੋਈ ਲਾਂਭਾ ਨਹੀਂ ਦਿੱਤਾ, ਅਸੀਂ ਪਾਸਾ ਵੱਟ ਲਿਆ।
ਹੂੰ MLA ਸਾਹਿਬ ਤੋਂ ਪਾਸਾ ਵੱਟ ਲਿਆ।
ਠੀਕ ਹੈ ਨਾ? ਉਦੋਂ ਹਾਂ ਪਾਸਾ ਵੱਟ ਲਿਆ ਸੀ ਆਪ ਵੀਡੀਓ ਦਫ਼ਤਰ ਰਾਹੀਂ।
ਕਿਤੇ ਜਦੋਂ MLA ਸਾਹਿਬ ਤੋਂ ਪਾਸਾ ਵੱਟ ਲਿਆ, ਉਸ ਚੀਜ਼ ਦੀ ਤਾਂ ਨਹੀਂ ਗੁੱਸਾ ਖਾ ਗਿਆ MLA ਸਾਹਿਬ?
ਨਹੀਂ, ਉਹ ਹੋ ਸਕਦਾ, ਲੱਗਦਾ ਤਾਂ ਹੀ ਆ, ਕਿਉਂਕਿ ਉਹਦੇ ਇੱਕ ਦੋ ਬੰਦੇ ਨੇ ਜਿਹੜੇ MLA ਦੇ ਸਾਹਿਬ ਭਦੌੜ ਦੇ ਨੇੜਤਾ ਵਾਲੇ ਹੈਗੇ, ਜਿਹੜੇ ਉਹਨਾਂ ਦੇ ਮੁਤਾਬਕ MLA ਸਾਹਿਬ ਜੋ ਵੀ ਕਰ ਰਹੇ ਨੇ ਕਰ ਰਹੇ ਨੇ।
ਹਾਂ ਹਾਂ ਹਾਂ
ਪਰ ਇੱਥੇ ਜਿਹੜਾ ਵੱਡਾ ਰੋਲ ਆ ਉਹ SHO ਦਾ।
ਹਾਂ
ਸਾਡਾ ਜਿਹੜਾ ਰੋਸ ਆ ਸਭ ਤੋਂ ਲੋਕਾਂ ਦਾ ਗਾ, ਉਹ SHO ਦੇ ਖਿਲਾਫ ਹੈਗਾ ਵੀ ਇਹਨੂੰ ਇੱਥੋਂ ਬਦਲਿਆ ਜਾਵੇ, ਨਹੀਂ ਇੱਥੇ ਕੋਈ ਖੂਨ ਖਰਾਬਾ ਹੋਊ, ਕੋਈ ਬੰਦਾ ਮਰੂ, ਕੋਈ ਹੋਰ ਸਾਨੂੰ
ਹੂੰ ਹਾਂ ਪਰ ਇਕੱਲੇ SHO ਕੋਲੇ ਕੀ ਇੰਨੀ ਅਥਾਰਟੀ ਹੁੰਦੀ ਆ? ਇਕੱਲਾ SHO ਤਾਂ ਇੰਨਾ ਕੁਝ ਕਰ ਨਹੀਂ ਸਕਦੇ।
ਨਹੀਂ ਕੁਝ ਨਹੀਂ ਕਰ ਸਕਦਾ ਜੀ। ਹਾਂ ਨਹੀਂ, ਚਲੋ ਸਪੋਰਟ ਤਾਂ ਪਿੱਛੇ ਦੋਨਾਂ ਦੀ ਹੋਊ ਨਾ, ਪਰ ਸਾਡਾ ਤਾਂ ਅਸੀਂ ਤਾਂ ਮੰਨ ਲਓ ਜਨਤਾ ਲੋਕ ਸਿਆਣੇ ਅਸਲ ਤਾਂ ਜਦੋਂ ਮੰਨ ਲਓ ਇਹ ਸਾਡੇ ਹਲਕੇ ਦੇ ਸਰਪੰਚ ਤਾਂ ਇਹ ਨੇ ਨਾ, MLA ਸਾਹਿਬ ਨੇ, ਅਸੀਂ ਤਾਂ ਫਰਿਆਦ ਜਵਾਕਾਂ ਵਾਂਗੂ ਬੱਚਿਆਂ ਵਾਂਗੂ ਇਹਨਾਂ ਕੋਲੇ ਕਰਨੀ ਆ।
ਹਾਂ, ਫਿਰ ਇਕੱਲੇ SHO ਦੀ ਕੀ ਅਥਾਰਟੀ? ਹਾਂ ਹਾਂ
ਜੇ ਇਹੀ ਨਹੀਂ ਸੁਣਨਗੇ ਉਸ ਤੋਂ ਬਾਅਦ ਤਾਂ ਇਹਨਾਂ ਤੇ ਵੀ ਰੋਸ ਆ ਪਹਿਲਾਂ, ਉਸ ਤੋਂ ਬਾਅਦ ਸਾਡੇ ਤਾਂ SHO ਤੇ ਜਦੋਂ ਉਹ ਤਾਂ ਜਿਵੇਂ ਮੰਨ ਲਓ ਵੀ ਆਪਾਂ ਕਿਸੇ ਚੀਜ਼ ਨੂੰ ਬੱਚਾ ਨਹੀਂ ਕੋਈ ਭੱਜ ਕੇ ਚੱਕਦਾ ਹੁੰਦਾ, ਵੀ MLA ਤਾਂ ਸਾਨੂੰ ਸਰਪੰਚਾਂ ਨੂੰ ਐਂ ਭਾਲ ਕੇ ਚੱਕਦਾ ਵੀ ਆਹ ਜਾਂਦਾ ਕਰ ਲਓ ਇਹਨੂੰ। ਠੀਕ, ਹਾਂ ਇੱਦਾਂ ਹੁੰਦਾ ਵੀ ਜਿਵੇਂ ਕੋਈ ਅਸੀਂ ਸਮਗਲਰ ਹੋਈਏ ਜਾਂ ਕੋਈ ਬਲੈਕ ਹੀ ਹੋਈਏ, ਵੀ ਕੋਈ ਬਹੁਤ ਅਸੀਂ ਵੱਡੇ ਕ੍ਰਿਮੀਨਲ ਹੋਈਏ, ਵੀ ਸਾਨੂੰ ਤਾਂ ਇਸ ਤਰ੍ਹਾਂ ਉਹ ਚਾਹ ਕੇ ਲੈਂਦੇ ਆ।
ਹੂੰ ਅੱਛਾ, ਇਦਾਂ ਹੁੰਦਾ। ਹਾਂ
ਅੱਜ ਸਾਨੂੰ ਬੁਲਾਇਆ ਸੀ ਥਾਣੇ, ਅਸੀਂ 2.5-3 ਘੰਟੇ ਤੋਂ ਥਾਣੇ ਬੈਠੇ ਆ, 200 ਬੰਦੇ ਦੇ ਕਰੀਬ ਹੋਊਗਾ, ਤੇ ਕਿਸੇ ਨੇ ਕੁਛ ਨਹੀਂ।
ਹਾਂ ਹਾਂ ਹਾਂ
ਉਸ ਤੋਂ ਬਾਅਦ ਅਸੀਂ ਅੱਕ ਕੇ ਧਰਨਾ ਲਾਇਆ।
ਜੇ ਫਿਰ ਤੁਹਾਡੀ ਨੁਮਾਇੰਦਾ ਹੁੰਦਾ ਪਿੰਡ ਦਾ ਸਰਪੰਚ, ਮੁੱਖ ਮੰਤਰੀ ਸਾਹਿਬ ਤਾਂ ਇਹ ਵੀ ਕਹਿੰਦੇ ਆ ਕਿ ਸਰਪੰਚ ਪਿੰਡ ਦਾ ਮੁੱਖ ਮੰਤਰੀ ਹੁੰਦਾ, ਜੇ ਹੁਣ ਪਿੰਡਾਂ ਦੇ ਮੁੱਖ ਮੰਤਰੀਆਂ ਦੀ ਨਹੀਂ ਸੁਣੀ ਜਾਂਦੀ, ਫਿਰ ਤੁਹਾਡੇ ਪਿੰਡਾਂ ਦੀ ਸੁਣਵਾਈ ਕਿੱਥੋਂ ਹੁੰਦੀ ਹੋ?
ਹੈਂ ਹਾਂਜੀ, ਸੁਣਵਾਈ ਤਾਂ ਅਸਲ ਤਾਂ ਮੇਰੇ ਹਿਸਾਬ ਨਾਲ ਤਾਂ ਇਹਨਾਂ ਤੇ ਵੀ ਨਹੀਂ ਹੋਣੀ ਜੀ, ਉਹ ਦਿੱਲੀ ਵਾਲਿਆਂ ਤੋਂ ਵੀ ਆ ਜਿਹੜੀ ਗੱਲ ਆ ਗਈ।
ਹਾਂ ਹਾਂ
ਤੇ ਬਾਕੀ ਇੱਥੇ ਸਾਰਾ ਪੈਸੇ ਦਾ ਰਾਜ ਆ ਜੀ, ਅੱਜ ਪੈਸੇ ਦੇ ਜ਼ੋਰ ਤੇ ਜੋ ਮਰਜ਼ੀ ਕਰ ਲਓ ਕੰਮ।
ਇਹ ਤਾਂ ਕਹਿੰਦੇ ਸੀ ਭ੍ਰਿਸ਼ਟਾਚਾਰ ਮੁਕਤ ਸਰਕਾਰ ਆ ਸਾਡੀ।
ਨਹੀਂ, ਸਭ ਤੋਂ ਮੇਰੇ ਹਿਸਾਬ ਨਾਲ ਤਾਂ ਜੀ ਹੁਣ ਸਭ ਤੋਂ ਵੱਧ ਇਸ ਸਰਕਾਰ ਦੇ ਵਿੱਚ ਆ।
ਤੇ ਫਿਰ ਆਪਦੇ ਆਪ ਨੂੰ ਹੀ ਲੱਗਿਆ ਵੀ ਯਾਰ ਗਲਤ ਗਲਤ ਵਾਲੇ ਪਾਸੇ ਖੜ ਗਏ ਸੀ?
ਹੁਣ ਅਸੀਂ ਤਾਂ ਮੰਨ ਕੇ ਚੱਲ ਵੀ ਸੱਚ ਤੇ ਖੜੇ ਆ, 1% ਵੀ ਸਾਡੇ ਚ ਆਏ ਆ ਵੀ ਕਮੀ ਨਹੀਂ ਹੈ ਵੀ ਜਿਹੜਾ ਅਸੀਂ ਆਪਦੇ ਸਿਰ, ਕਿਉਂਕਿ ਸਾਡੇ ਮਗਰ ਇੰਨੇ ਲੋਕ ਆ, ਅਸੀਂ ਕਿਸੇ ਨੂੰ ਰਿਸਕ ਨਾਲ ਨਹੀਂ ਲੈਂਦੇ ਵੀ ਕਿਸੇ ਦਾ ਨੁਕਸਾਨ ਕਰਵਾ ਦਈਏ, ਕਿਉਂਕਿ ਜ਼ਿੰਮੇਵਾਰੀ ਸਾਡੀ ਬਣਦੀ ਆ।
ਹਾਂ ਹਾਂ
ਅਸੀਂ ਉਸ ਹਿਸਾਬ ਨਾਲ ਚੱਲਦੇ ਆ। ਸਾਡਾ ਦੇਖ, ਅਸੀਂ ਨਿਸ਼ਾਨਦੇਹੀ ਕਰਵਾਈ ਆ, ਉਹ ਕਾਨੂੰਨ ਦੇ ਮੁਤਾਬਕ ਕਰਵਾਈ ਆ, ਠੱਡੇ ਲਵਾਏ ਆ।
ਹਾਂ, ਮਤਲਬ ਕਾਨੂੰਨੀ ਤੌਰ ਤੇ ਤੁਸੀਂ ਸਹੀ ਹੋ।
ਹਾਂਜੀ ਹਾਂ। ਹੁਣ ਦੇਖੋ, ਇੱਕ ਗੱਲ ਹੋਰ ਤੁਹਾਨੂੰ ਮੈਂ ਦੱਸਣਾ, ਜਿਹੜਾ ਉਹ ਰਕਬਾ ਹੈਗਾ ਜਿਹਦੀ ਗੱਲ ਕਰਦੇ ਆ, ਉਹ ਜਿੰਨੇ ਵੀ ਸਾਡੀ ਪੱਤੀ ਵੀਰ ਸਿੰਘ ਦਾ 6500 ਏਕੜ ਜ਼ਮੀਨ ਆ, ਜਿਹਦੇ ਵਿੱਚੋਂ ਕੱਟ ਕੇ ਇਹ ਕੱਸੀਆਂ ਦੀਆਂ ਜਾਣੀ ਰਕਬੇ ਉਹ ਹੈਗੇ ਛੱਡੇ ਹੋਏ ਨੇ।
ਹਾਂ ਹੂੰ
ਕਬਜ਼ਾ ਇਹ ਇਕੱਲੇ ਘਰ ਕਰ ਰਹੇ ਨੇ। ਹਿੱਸਾ ਤਾਂ ਸਾਡਾ ਵੀ ਉਸ ਚੀਜ਼ ਦੇ ਵਿੱਚ ਵੀ ਜੇ ਮਿਲਣਾ ਚਾਹੀਦਾ, ਜੇ ਉਸੇ ਤਰ੍ਹਾਂ ਹੀ ਆ ਵੀ ਆਪਾਂ ਵਾਹੁਣਾ ਹੈਗਾ, ਫਿਰ ਉਹਦੇ ਫਿਰ ਵੀ ਸਾਡਾ ਹੈਗਾ।
ਹਾਂ,
ਅਸੀਂ ਤਾਂ ਉਹ ਇੱਕ ਗੱਲ ਹੋਰ ਆ, ਉਹ ਜਿਹੜੀ ਚੀਜ਼ ਦਾ ਮੰਨ ਲਓ ਕੱਸੀ ਦਾ ਰਕਬਾ ਹੈਗਾ, ਉਹਨੂੰ ਪੰਚਾਇਤ ਤੋਂ ਬਿਨਾਂ ਕਿਸੇ ਨੂੰ ਮਨਜ਼ੂਰ ਉਹ ਨਿਸ਼ਾਨਦੇਹੀ ਨਹੀਂ ਕਰਵਾ ਸਕਦਾ।
ਠੀਕ ਹੈ।
ਕਿਸੇ ਦੇ ਨਾਂ ਉਸ ਚੀਜ਼ ਦੀ ਗਰਦੌਰੀ ਨਹੀਂ ਹੈ, ਠੀਕ ਹੈ ਨਾ?
ਬਿਲਕੁਲ।
ਉਹ ਤਾਂ ਬਸ ਐਂ ਆ ਵੀ ਗੱਲਾਂ ਜਾਂ ਪੈਸੇ ਦੇ ਜ਼ੋਰ ਤੇ ਕਹਿ ਲਾ ਜਾਂ ਗੁੰਡਾਗਰਦੀ ਕਹਿ ਲਾ, ਬਸ ਉਹਦੇ 'ਚ ਜ਼ੋਰ ਤੇ ਉਹ ਆ।
ਹੂੰ, ਤੇ ਫਿਰ MLA ਸਾਹਿਬ ਸੁਣਦੇ ਉਹਨਾਂ ਦੀ ਆ।
ਹਾਂਜੀ ਹਾਂ, ਕਿਉਂਕਿ ਐ ਵੀ ਜਦੋਂ ਦੇਖੋ ਅੱਜ ਅਸੀਂ ਉੱਥੇ ਮੋੜੀਆਂ ਪੱਟ ਕੇ ਤਾਰਾਂ ਖੋਲ ਕੇ ਉਹ ਥਾਂ ਉਹ ਬਾਹ ਬੂਹ ਕੇ ਪੂਰੀ ਤਿਆਰੀ ਕਰੇ ਬੈਠੇ ਸੀ ਉਹਨੂੰ ਖਿੱਚਣ ਦੇ ਵਾਸਤੇ, ਤੇ ਜਿੱਦੇ ਅਸੀਂ 10 ਦਰਖਾਸਤ ਦਿੱਤੀ ਆ, 10 ਦਿਨ ਤਾਂ 12 ਦਿਨ ਲੰਘ ਗਏ, ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ। ਅੱਜ 5 ਮਿੰਟਾਂ 'ਚ ਆ ਗਏ ਹਾਂ,
ਅੱਛਾ, ਹਾਂ
ਮੈਨੂੰ ਸਾਨੂੰ ਕਿਹਾ ਜਾਂਦਾ ਸੀ,
ਠੀਕ ਹੈ ਨਾ?
ਹਾਂ
ਸਾਨੂੰ ਜਦੋਂ SSO ਸਾਹਿਬ ਕੋਲ ਗਏ, ਉਹ ਕਹਿੰਦੇ ਤੁਸੀਂ ਉੱਥੇ ਛੇੜਛਾੜ ਨਾ ਕਰੋ ਯਾਰ, ਤੁਸੀਂ ਥਾਣੇ ਆਓ। ਠੀਕ ਆ।
ਅੱਛਾ, ਇਹ ਕਿਵੇਂ?
ਅਸੀਂ ਉਹ ਫਿਰ ਜਦੋਂ ਉਹਨਾਂ ਨੇ ਛੇੜਛਾੜ ਬਾਈ ਕਰੀ, ਅਸੀਂ SHO Bhadaur ਨੂੰ ਮਤਲਬ ਦਰਖਾਸਤ ਦਿੱਤੀ ਮੁਨਸ਼ੀ ਕੋਲੇ, ਉਹਦਾ SHO ਸਾਨੂੰ ਮਿਲਿਆ ਨਹੀਂ।
ਹਾਂ ਹੂੰ ਹੂੰ ਹੂੰ
ਉਹ ਕਹਿੰਦੇ ਕੋਈ ਗੱਲ ਨਹੀਂ ਭਾਈ, ਅਸੀਂ ਵੀ ਮੌਕਾ ਦੇਖੋ ਜਾ ਕੇ ਵੀ ਸਾਡਾ ਜੇ ਕਸੂਰ ਆ ਸਾਨੂੰ ਕਹੋ, ਜੇ ਅਗਲੇ ਦਾ ਕਸੂਰ ਆ ਤਾਂ ਅਗਲੇ ਨੂੰ ਕਹੋ। ਵੀ ਚਲੋ ਉਹਨਾਂ ਨੇ ਸਾਡੇ ਤੇ ਕੇਸ ਪਾਇਆ ਪਿਆ, ਸਾਡੇ ਕੋਰਟਾਂ 'ਚ ਕੇਸ ਚੱਲੀ ਜਾਂਦੇ ਆ ਜੀ। ਅਸੀਂ ਮਤਲਬ ਪੁਲਿਸ ਪ੍ਰਸ਼ਾਸਨ ਨੂੰ ਇਹ ਕਹਿਤਾ ਸੀਗਾ ਵੀ ਐਂ ਕਰੋ ਜੀ, ਨਾ ਤਾਂ ਅਸੀਂ ਛੇੜਛਾੜ ਕਰੀਏ ਨਾ ਅਗਲਾ ਕਰੇ, ਵੀ ਜੋ ਕੋਰਟ ਦਾ ਮੰਨ ਕੇ ਚਲੋ ਫੈਸਲਾ ਹੋਊਗਾ ਉਹ ਸਾਡੇ ਸਿਰ ਮੱਥੇ ਆ। ਜੇ ਤਾਂ ਅਗਲੇ ਹਾਂ ਵੀ ਅਗਲੇ ਦੇ ਪੱਖ 'ਚ ਹੋਊ ਤਾਂ ਅਸੀਂ ਪਿੱਛੇ ਹਟਦੇ, ਸਾਡੇ ਹੱਕ 'ਚ ਅਗਲਾ ਪਿੱਛੇ ਹਟੇ।
ਪਰ ਫਿਰ ਵੀ ਕਿਉਂ ਕੀਤੀ ਜਾਂਦੀ ਛੇੜਛਾੜ?
ਮੰਨ ਕੇ ਆ ਜਿਹੜਾ ਅੱਜ ਦਾ ਮਾਹੌਲ ਆ ਬਈ, ਬਹੁਤ ਵਾਰੀ ਹੁਣ ਬਣ ਕੇ ਲੜਾਈ ਦਾ ਮਾਹੌਲ ਆ। ਜਦੋਂ ਹੁਣ ਉਹ ਬਾਹ ਜਾਂਦੇ ਆ, ਤਾਰਾਂ ਲਾ ਜਾਂਦੇ ਆ, ਅਸੀਂ ਲਾਹ ਆਉਂਦੇ ਆ, ਉਹ ਤਾਂ ਕੀ ਆ ਲੜਾਈ ਦਾ ਮਾਹੌਲ। ਅਸੀਂ ਤਾਂ ਇਹੀ ਇਹਨਾਂ ਨੂੰ ਬੇਨਤੀ SHO ਨੂੰ ਕਹੀ ਸੀ ਵੀ ਇੱਥੇ ਦੋਨੇ ਤਰ੍ਹਾਂ ਨੂੰ ਰੋਕ ਦਿਓ, ਵੀ ਨਾ ਇੱਥੇ ਕੋਈ ਬੰਦੇ ਦਾ ਨੁਕਸਾਨ ਨਾ ਹੋਵੇ, ਜਾਨੀ ਮਾਲੀ ਨੁਕਸਾਨ ਨਾ ਹੋ ਸਕੇ।
ਹਾਂ ਹੂੰ
ਪਰ ਉੱਥੇ ਰੋਕਣ ਦੀ ਬਜਾਏ ਸਾਨੂੰ ਤਾਂ ਚੱਕ ਕੇ ਥਾਣੇ ਲੈ ਜਾਂਦੇ ਆ।
ਹਾਂ
ਉਹਨਾਂ ਨੂੰ ਕਹੋ ਵੀ ਤੁਸੀਂ ਜੋ ਮਰਜ਼ੀ ਕਰੋ, ਤੁਹਾਡੇ ਕੋਲ ਪੁਲਿਸ ਨਹੀਂ ਆਉਂਦੀ। ਕੀ ਇਹ ਕਿੱਥੋਂ ਦਾ ਨਿਆਂ ਹੈ ਜੀ? ਕੀ ਅਸੀਂ ਗਲਤ ਆ? ਕੀ ਉਹ ਜਿਹੜੀ ਨਿਸ਼ਾਨਦੇਹੀ ਹੋਈ ਆ ਉਹ ਗਲਤ ਆ? ਪੁਲਿਸ ਨੂੰ ਇਹ ਪਤਾ ਵੀ ਇਹ ਭਾਈ ਜਿਹੜੀ ਨਿਸ਼ਾਨਦੇਹੀ ਹੋਈ ਆ ਸਰਕਾਰੀ ਹੋਈ ਆ।
ਹੂੰ
ਚਲੋ ਸਾਨੂੰ ਚਲੋ ਜੋ ਵੀ ਆ ਜ਼ਿੰਮੇਵਾਰ ਲੋਕ ਆ ਜੀ ਪਿੰਡ ਦੇ ਆ, ਜੋ ਪਿੰਡ ਦਾ ਕੋਈ ਦਰਦ ਆ, ਜੇ ਹੁਣ ਅਸੀਂ ਨਾ ਸੁਣਾਂਗੇ ਸਾਨੂੰ ਪਿੰਡ ਨੇ ਕਹਿਣਾ, ਹੁਣ ਅਸੀਂ MLA ਸਾਹਿਬ ਕੋਲ ਕਹਿਣਾ ਵੀ ਸਾਡੀ ਫਿਰ ਸੁਣਵਾਈ ਕਿੱਥੇ ਹੈ?
ਬਿਲਕੁਲ। ਹੂੰ ਹੂੰ ਬਿਲਕੁਲ। ਕਿੱਥੇ ਜਿਵੇਂ ਮੈਂ ਗੱਲ ਕੀਤੀ ਆ ਬਾਈ ਹੋਣੇ ਕਹਿੰਦੇ ਤੁਸੀਂ ਤਾਂ ਸਭ ਤੋਂ ਪੁਰਾਣੇ ਜੁੜੇ ਹੋਏ ਸੀ, ਫਿਰ ਸੁਣੀ ਨਹੀਂ ਗਈ।
ਨਾ, ਬਸ ਨਹੀਂ ਸੁਣੀ।
ਕਿਉਂ?
ਬਸ ਕੀ ਕਹਿ ਸਕਦੇ ਹਾਂ, ਉਹਨਾਂ ਨੇ ਮਨ ਦੀ ਗੱਲ।
ਦੁੱਖ ਹੁੰਦਾ ਫਿਰ ਇਸ ਚੀਜ਼ ਦਾ?
ਦੁੱਖ ਤਾਂ ਪੂਰਾ ਹੀ ਹੁੰਦਾ ਜੀ, ਪੂਰਾ ਹੀ ਹੁੰਦਾ।
ਹੈਂ?
ਇੰਨਾ ਮੱਥਾ ਮਾਰਿਆ, ਵੋਟਾਂ ਪਵਾਈਆਂ, ਨਾਲ ਤੁਰੇ ਹੁਣ ਤਾਂ ਜੀ।
ਹਾਂ ਹਾਂ, ਕਹਿੰਦੇ ਸਭ ਤੋਂ ਪੁਰਾਣੇ ਭਮੱਕੜ ਰਹੇ ਹੋ ਤੁਸੀਂ ਤਾਂ ਇਹਨਾਂ ਦੇ। ਹੈਂ?
ਬਸ ਝੜ ਗਏ ਖੰਭ।
<laughs> ਕਿਤੇ ਕਿਤੇ ਇਹ ਤਾਂ ਹੀ ਲੱਗਦਾ ਜਿਵੇਂ ਪਿੱਛੇ ਜੇ ਆਵਾਜ਼ ਚੁੱਕੀ ਸੀ ਤੁਸੀਂ ਵੀ ਚਾਰਾ ਸਰਪੰਚਾਂ ਨੇ, ਉਹਦੇ ਵਿੱਚ ਵੀ MLA ਸਾਹਿਬ ਦੇ ਖਿਲਾਫ ਦੁੱਖ ਰੋਸ ਪ੍ਰਗਟ ਕੀਤਾ ਸੀ, ਕਿਤੇ ਉਸ ਚੀਜ਼ ਦਾ ਗੁੱਸਾ ਤਾਂ ਨਹੀਂ MLA ਸਾਹਿਬ ਖਾ ਕੇ ਵੀ ਬੋਲੇ ਕਿਵੇਂ ਮੇਰੇ ਖਿਲਾਫ?
ਹਾਂ, ਹੋ ਸਕਦਾ ਇਹ ਧਾਰ ਲਈ ਹੋ ਸਕਦਾ।
ਹੋ ਸਕਦਾ ਤਾਂ ਹੀ ਹੋ ਗਿਆ।
ਹਾਂ।
ਹੂੰ ਭਾਈ ਫਿਰ ਹਾਂ ਹਾਂਜੀ।
ਉਹ ਜਿਹੜਾ ਮਸਲਾ ਸੀਗਾ ਜੀ, ਉਹ ਮਤਲਬ ਜਿਹੜਾ 8 ਸਰਪੰਚਾਂ ਵਾਲਾ, 4 ਸਰਪੰਚਾਂ ਵਾਲਾ ਸੀਗਾ, ਉਹ ਤਾਂ ਤਕਰੀਬਨ ਇਹ ਤਾਂ ਸਾਡੇ ਪਹਿਲਾਂ ਹੀ ਸਾਡੀ ਗੱਲ ਸੁਣਨੋਂ ਹਟ ਗਏ ਸੀ।
ਹਾਂ ਅੱਛਾ, ਠੀਕ ਹੈ।
ਹਾਂਜੀ ਹਾਂ, ਉਹ ਮਸਲਾ ਤਾਂ ਜਾਣੀ ਚਲੋ ਅਸੀਂ ਤਾਂ ਚੰਗਾ ਮਾੜਾ ਸੀ, ਕੁਛ ਨਹੀਂ ਸੀ ਕਿਹਾ MLA ਸਾਹਿਬ ਨੂੰ।
ਹਾਂ
ਤੇ ਹੁਣ ਇੱਕ ਤੁਹਾਨੂੰ ਮੈਂ ਗੱਲ ਹੋਰ ਦਿਖਾਉਣਾ, ਵੀਡੀਓ ਦੇ ਵਿੱਚ ਦੇਖੋ, ਅੱਜ ਉਹ ਉਹਨਾਂ ਦਾ ਨਜਾਇਜ਼ ਕਬਜ਼ਾ ਕੀਤਾ ਹੋਇਆ।
ਹਾਂ
ਆਹ ਕੱਸੀ ਦੀ ਕੰਧ ਦੇ ਉੱਪਰ ਇਹਨਾਂ ਦਾ ਉਹ ਆ ਕੋਠਾ ਪਾਇਆ ਹੋਇਆ, ਖੇਤ ਵਾਲਾ ਜਿਹੜਾ ਕਮਰਾ ਦਿੰਦੀ ਆ ਵੀ ਇਹ ਕੱਸੀ ਦੀ ਕੰਧ ਤੇ ਨੇ ਉਹ ਆ ਗਏ।
ਠੀਕ ਹੈ। ਹਾਂ
ਹਾਂਜੀ, ਇੱਕ ਮੈਂ ਹੋਰ ਦਿਖਾਉਣਾ ਤੁਹਾਨੂੰ ਇੱਕ ਮਿੰਟ।
ਹਾਂ
ਤੇ ਸਾਡੇ ਕੋਲੇ ਆ ਉਹਨਾਂ ਨੇ ਤਾਰਾਂ ਲਾਤੀਆਂ, ਸਾਡੇ ਕੋਲ ਕੱਲੀ ਆ ਜਿਹੜੀ ਕੰਧਾਂ ਤੁਰਨ ਨੂੰ ਬਚੀਆਂ ਸੀਗੀਆਂ, ਇਹਦੇ ਉੱਪਰ ਵੀ ਦੇਖੋ ਤੁਸੀਂ ਤਾਰਾਂ ਲਾ ਕੇ।
ਹਾਂ ਠੀਕ ਹੈ। ਇਹ ਜਿਹੜਾ ਰਾਹ ਦਿਖਾ ਰਹੇ, ਇਹ ਰਾਹ ਸਰਕਾਰੀ ਆ, ਇਹ ਰਾਹ ਸਰਕਾਰੀ ਆ, ਇਹ ਤੇ ਕਬਜ਼ ਕੀਤਾ ਹੋਇਆ ਇੱਕ ਪਰਿਵਾਰ ਕਬਜ਼ਾ।
ਹਾਂਜੀ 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 ਹਾਂਜੀ, ਇਹ ਤੇ ਕਬਜ਼ਾ ਕੀਤਾ। ਹਾਂਜੀ, ਆਹ ਜਿਹੜੀਆਂ ਸਾਡੇ ਕੋਲ ਕੰਧਾਂ ਸੀ ਬਚੀਆਂ ਗੇੜਾ ਮਾਰਨ ਨੂੰ, ਇਹਦੇ ਉੱਪਰ ਵੀ ਸਾਡੇ ਤਾਰਾਂ ਲਾਈਆਂ ਹੋਈਆਂ ਦੇਖ ਲਓ।
ਹਾਂ ਠੀਕ ਹੈ। ਹੂੰ
ਸਾਡਾ ਜਿਹੜੀ ਸਾਰਾ ਸਾਡਾ ਮੋਗੇ ਦਾ ਪਾਣੀ ਉਹ 1350 ਏਕੜ ਆ, 900 ਏਕੜ ਸਾਡੀਆਂ ਦੋ ਪੰਚਾਇਤਾਂ ਦਾ ਹੈਗਾ, ਕੋਠੇ ਬਾਬਾ ਭਾਨ ਸਿੰਘ ਤੇ ਪੱਤੀ ਵੀਰ ਸਿੰਘ, ਤੇ ਸਾਡੇ 40 ਸਾਲ ਤੋਂ ਪਾਣੀ ਨਹੀਂ ਆਇਆ।
ਹੂੰ ਹਾਂ ਹੂੰ
ਇਸੇ ਕਾਰਨ ਵੀ ਸਾਡੀ ਕੱਲੀ ਸਾਡੇ ਕੋਲ ਰਸਤਾ ਹੈ ਨਹੀਂਗਾ, ਕੱਲੀਆਂ ਕੰਧਾਂ ਨੇ ਬਚਣ ਵਾਲੀਆਂ, ਕੰਧਾਂ ਤੇ ਕੋਈ ਕਿੰਨਾ ਚਿਰ ਉਹ ਹੈਗਾ।
ਹੂੰ ਹਾਂ ਹੂੰ ਹੂੰ
ਤੇ ਠੀਕ ਹੈ ਨਾ ਵੀ ਉਹ ਜਿੰਨੀ ਵੀ ਜ਼ਮੀਨ ਆ ਪਾਸੇ ਬਚਦੀ ਆ, ਉਹ ਥੋੜੀ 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 ਕਰਕੇ 5-7 ਸਾਲਾਂ ਚ ਰਲਾ ਕੇ ਪੂਰੀ ਤਰ੍ਹਾਂ ਕਾਬਜ਼ ਹੋ ਗਏ।
ਹੂੰ ਹੂੰ
ਤੇ ਬਸ ਉਹ ਜਦੋਂ ਕੋਈ ਮਾੜੀ ਮੋਟੀ ਹਿੱਲ ਜੁਲ ਹੁੰਦੀ ਆ, ਅਸਲ ਦੇ ਵਿੱਚ ਤਾਂ ਐ ਵੀ ਕੋਈ ਸਾਂਝੇ ਕੰਮ ਨੂੰ ਕੋਈ ਅੱਗੇ ਨਹੀਂ ਆ ਰਿਹਾ।
ਬਿਲਕੁਲ।
ਅਸੀਂ ਹਿੰਮਤ ਕਰਕੇ ਤਿੰਨਾਂ ਪੰਚਾਇਤਾਂ ਨੇ ਰਲ ਮਿਲ ਕੇ ਹੰਬਲਾ ਮਾਰਿਆ ਤੇ ਨਿਸ਼ਾਨਦੇਹੀ ਕਰਵਾ ਕੇ ਅਸੀਂ ਇੱਥੋਂ ਤੱਕ ਪਹੁੰਚੇ ਆ।
ਹੂੰ
ਤੇ ਹੁਣ ਸਾਨੂੰ ਜਾਣੀ ਸਾਡੀ ਪੈਸੇ ਦੀ ਪੰਚਾਇਤਾਂ ਦੀ ਬਰਬਾਦੀ ਆ ਤੇ ਸਾਡੇ ਸਮੇਂ ਦੀ ਬਰਬਾਦੀ ਆ, ਸਾਨੂੰ ਮੰਨਦਾ ਵੀ ਪਰੇਸ਼ਾਨੀ ਵੀ ਪੂਰੀ ਇਸ ਗੱਲ ਦੇ।
ਹਾਂ ਹੁਣ ਫਿਰ ਅੱਜ ਬੈਠੇ ਹੋ ਵਿਰੋਧ ਧਰਨਾ ਪ੍ਰਦਰਸ਼ਨ ਤੇ, ਕੀ ਮੁੱਖ ਮੰਗ ਲੈ ਕੇ ਬੈਠੇ ਹੋ?
SHO ਦੀ ਬਦਲੀ ਵਾਸਤੇ ਜੀ, ਵੀ ਇਹਨਾਂ ਨੂੰ ਇੱਥੇ ਬਦਲਿਆ ਜਾਵੇ, ਸਾਡੀ ਤਾਂ ਕੁਝ ਹੋ ਸਕਦਾ।
ਹਾਂ ਹਾਂ ਤੁਹਾਨੂੰ ਲੱਗਦਾ ਵੀ ਮੇਨ ਜਿਹੜੀ ਕੜੀ ਹੈ ਤੁਹਾਡੇ ਉਹ SHO ਸਾਹਿਬ ਤਾਂ ਕੜੀ ਹੋਈ ਆ?
SHO, ਹਾਂਜੀ, SHO ਸਾਹਿਬ ਆ ਸਾਡੇ ਲਈ ਵੱਡੀ ਸਰਦਰਦੀ SHO ਸਾਹਿਬ ਨੇ।
ਐਸਐਚਓ ਸਾਹਿਬ ਵੱਡੀ ਸਰਦਰਦੀ ਜਿਹੜੇ ਨੇ ਉਹ ਮੁੱਖ ਹੋਣੇ।
ਹਾਂ ਹਾਂਜੀ।
ਬਾਈ ਮੈਨੂੰ ਇੱਕ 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 ਦੱਸ ਦਿਓ ਕਿਰਪਾ ਕਰਕੇ, ਮੁੱਖ ਮੰਗ ਲੈ ਕੇ ਅੱਜ ਜਿਹੜਾ ਤੁਸੀਂ ਹੁਣ ਬੈਠੇ ਹੋ, ਮੁੱਖ ਮੰਗ ਕੀ ਹੈ ਤੁਹਾਡੀ? ਪਰ ਵਿਰੋਧ ਪ੍ਰਦਰਸ਼ਨ ਆ, ਇਹ ਲੰਬੇ ਸਮੇਂ ਲਈ ਚੱਲੂ, ਕਦੋਂ ਤੱਕ ਚੱਲੂ ਤੇ ਮੁੱਖ ਮੰਗ ਕੀ ਆ?
ਮੁੱਖ ਮੰਗ ਬਾਈ ਸਾਡੀ ਇਹੀ ਹੈ ਵੀ ਜਿਹੜਾ ਉਹ ਬਣਦਾ ਸਾਡਾ ਖਾਲ ਦਾ ਰਕਬਾ ਉਹ ਛੁਡਵਾਇਆ ਜਾਵੇ।
ਹਾਂ
ਜੋ ਉਹ ਚੋਰ ਬੰਦੇ ਆ, ਚੋਰੀ ਦਾ ਪਰਚਾ ਉਹਨਾਂ ਤੇ ਹੋਇਆ, ਦਰਖਤ 8 ਦਰਖਤ ਉਹਨਾਂ ਨੇ ਵੇਚੇ, ਠੀਕ ਹੈ ਜੀ।
ਹਾਂ ਹਾਂ ਹਾਂ
ਅਸੀਂ ਸਾਡੀ ਤਾਂ ਮੰਗ ਮਾਨ ਸਰਕਾਰ ਨੂੰ ਇਹੀ ਆ ਵੀ ਜੇ ਤਾਂ ਕੋਈ ਸਾਡੇ 'ਚ ਗਲਤੀ, ਕੋਈ ਅਫਸਰ ਬਹਾਓ, ਸਾਡੇ 'ਚ ਗਲਤੀ ਕੱਢੋ।
ਹੂੰ ਹੂੰ
ਸਰਕਾਰੀ ਖਾਲ ਆ, ਇੱਕ ਪਰਿਵਾਰ ਉਹਦਾ ਲੱਗਦਾ ਕੀ ਆ, ਠੀਕ ਆ।
ਹੂੰ
ਜੇ ਬਾਈ ਸਾਡੀ ਮੰਗ ਇਹ ਆ ਵੀ ਜੇ ਉਹ ਕੱਸੀ ਦੇ ਖਾਲ ਦੇ ਨਾਲ ਰਸਤਾ ਹੋਊ ਤਾਂ ਬਾਈ ਸਾਡੇ ਪਾਣੀ ਜਾ ਸਕਦਾ, ਤੇ ਨਹੀਂ ਸਾਨੂੰ ਸਰਕਾਰ ਜਵਾਬ ਦੇ ਦੇ ਭਾਈ ਤੁਹਾਨੂੰ 900 ਕਿੱਲੇ ਨੂੰ ਤੁਸੀਂ ਆਪਦਾ ਜਿੱਥੇ ਮਰਜ਼ੀ ਜਾਓ, ਅਸੀਂ ਤਾਂ ਦੇ ਨਹੀਂ ਸਕਦੇ।
ਹੂੰ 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 ਇਹ ਫਿਰ ਹੁਣ ਪੱਕਾ ਚੱਲਣਾ ਆ ਜਾਂ ਫਿਰ ਥੋੜੇ ਸਮੇਂ ਲਈ ਹੈ?
ਨਹੀਂ, ਮੈਂ ਪੱਕਾ ਹੀ ਕਰਾਂਗੇ ਜੀ। ਹੁਣ ਜਦੋਂ ਬਈ ਗਏ ਆ, ਹੁਣ ਇਨਸਾਫ ਲੈ ਕੇ ਹੀ ਜਾਵਾਂਗੇ, ਠੀਕ ਆ।
ਹਾਂ ਹਾਂ
ਜਾਂ ਭਾਈ ਕੋਈ ਜੇ ਕੋਈ ਲੱਗਦਾ ਉਹਨਾਂ ਨੂੰ ਸਾਨੂੰ ਅੰਦਰ ਜੇਲ੍ਹਾਂ 'ਚ ਮਾਰਨ, ਜੇ ਅਸੀਂ ਗਲਤ ਤੁਰੇ ਫਿਰਦੇ ਜੀ।
ਅੱਛਾ ਬਈ ਆਪਦੀ ਸਰਕਾਰ ਜੇਲ੍ਹਾਂ ਛੱਡ ਦੇ ਮੈਂ
ਹਾਂ, ਪਰ ਜਿੱਥੇ ਮਰਜ਼ੀ ਛੱਟਣ, ਪਰ ਅਸੀਂ ਹੁਣ ਇੱਥੋਂ ਮੰਗ ਆ ਜਿਹੜੇ ਕੋਈ ਵੀ ਮੰਗ ਆ, ਉਹ ਮੰਗ ਪੂਰੀ ਕਰਾ ਕੇ ਹਟਾਂਗੇ। ਨਹੀਂ।
ਜੀ, ਬਹੁਤ ਬਹੁਤ ਧੰਨਵਾਦ। ਸੋ ਧਰਨਾ ਪ੍ਰਦਰਸ਼ਨ ਭਦੌੜ ਦੇ ਵਿੱਚ ਇਸ ਵੇਲੇ ਚੱਲ ਰਿਹਾ। ਚਾਰ ਪਿੰਡਾਂ ਦੇ ਸਰਪੰਚਾਂ ਦਾ ਵਿਰੋਧ ਪ੍ਰਦਰਸ਼ਨ ਹੈ। ਤਿੰਨ ਪਿੰਡ ਦੇ ਸਰਪੰਚ ਸਾਡੇ ਨਾਲ ਸੀ, ਗੱਲਬਾਤ ਉਹਨਾਂ ਦੇ ਵੱਲੋਂ ਕੀਤੀ ਕਿ MLA Labh Singh Ugoke ਦੇ ਨਾਲ ਜਾ ਕੇ ਗੱਲਬਾਤ ਕਰਨ ਦੀ ਜਦ ਕੋਸ਼ਿਸ਼ ਕਰਦੇ ਹਾਂ ਤਾਂ ਉਹਨਾਂ ਦੇ ਵੱਲੋਂ ਸਾਡੀ ਸੁਣਵਾਈ ਜਿਹੜੀ ਹੈਗੀ ਆ ਉਹ ਨਹੀਂ ਕੀਤੀ ਜਾਂਦੀ। ਵਿਰੋਧ ਪ੍ਰਦਰਸ਼ਨ ਇਸ ਵੇਲੇ ਉਹਨਾਂ ਦੇ ਵੱਲੋਂ ਕੀਤਾ ਜਾ ਰਿਹਾ, ਰੋਸ ਪ੍ਰਦਰਸ਼ਨ ਇਸ ਵੇਲੇ ਭਦੌੜ ਦੇ ਵਿੱਚ ਕੀਤਾ ਜਾ ਰਿਹਾ।
ਮਸਲਾ ਇਹ ਨਾ ਖਾਲ ਦੀ ਜਗ੍ਹਾ ਹੈ।
ਅੱਛਾ ਜੀ।
ਨਹਿਰੀ ਕੱਸੀ ਹੁੰਦੀ ਸੀ ਜਿਵੇਂ ਪਹਿਲਾਂ।
ਠੀਕ ਹੈ ਜੀ।
ਜੁਮਲਾ ਮਾਲਕਾਨਾ 'ਚ ਹੈਗੀ ਹੈ ਇਹ।
ਠੀਕ ਹੈ ਜੀ।
ਠੀਕ ਹੈ ਇਹਦੇ ਤੇ ਕਿਸੇ ਬੰਦੇ ਦਾ ਰਾਹ 'ਚ ਕੋਠਾ ਆਉਂਦਾ।
ਜੀ। ਠੀਕ ਹੈ ਜੀ।
ਜਿਹੜੀ ਜਗ੍ਹਾ ਉਹ ਤਾਂ ਉਹਦੇ ਕੋਲ ਸਟੇ ਹੈ। ਤੇ ਪੰਚਾਇਤ ਧੱਕੇ ਨਾਲ ਉੱਥੇ ਟਰੈਕਟਰ ਲੈ ਕੇ ਚਲੀ ਜਾਂਦੀ ਹੈ ਵੀ ਅਸੀਂ ਅੱਜ ਕਬਜ਼ਾ ਕਰਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਵੀਡੀਓ ਹੈਗੇ ਉਹਦੇ। ਇਹ ਅੱਜ ਵੀ ਸਾਡੇ ਕੋਲ ਕੰਪਲੇਂਟ ਆਈ ਸੀ ਉਹਦੇ ਵੀ ਐਂ ਕਰਕੇ ਜੀ ਮੇਰਾ ਉਹ ਸਟੇ ਵਾਲੀ ਜਗ੍ਹਾ 'ਚ ਬੜੇ ਫਿਰਦੇ ਆ।
ਅੱਛਾ ਜੀ।
ਉਹਦੇ ਤੇ ਅਸੀਂ ਉੱਥੇ ਮੌਕੇ ਤੇ ਗਏ ਸੀਗੇ।
ਅੱਛਾ ਜੀ। ਇਹ ਕਹਿੰਦੇ ਨਿਸ਼ਾਨਦੇਹੀ ਹੋਈ ਵੀ ਆ, ਸਰਕਾਰੀ ਨਿਸ਼ਾਨਦੇਹੀ ਹੋਈ ਆ।
ਆਹ ਗੱਲ ਆ, ਉਦੋਂ ਮੁੜ ਕੇ
ਕਹਿੰਦੇ ਉਸ ਤੋਂ ਬਾਅਦ ਵੀ ਮਤਲਬ ਜੇ ਤਾਂ ਉਹ ਕੁਝ ਕਰਦਾ ਤਾਂ ਉਹ ਤਾਂ ਕਹਿੰਦੇ SHO ਸਾਹਿਬ ਕੁਝ ਕਹਿੰਦੇ ਨਹੀਂ, ਪਰ ਜੇ ਸਾਡੇ ਵੱਲੋਂ ਸਾਫ਼ ਸਫਾਈ ਕਰੀ ਜਾਂਦੀ ਹੈ।
ਨਹੀਂ ਨਹੀਂ, ਇੱਕ ਮਿੰਟ ਮੇਰੀ ਗੱਲ ਸੁਣੋ, ਐਵੇਂ ਮਿਸਲੀਡ ਨਾ ਕਰੋ ਕਿਸੇ ਵੀ ਗੱਲ ਨੂੰ।
ਸਰ ਮੈਂ ਮਿਸਲੀਡ ਨਹੀਂ ਕਰ ਰਿਹਾ, ਦੇਖ ਮੈਂ ਹਾਂ ਹਾਂਜੀ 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 ਜੀ।
ਨਿਸ਼ਾਨਦੇਹੀ ਹੋਈ ਸੀ, ਮੇਰੀ ਗੱਲ ਤਾਂ ਸੁਣੋ, ਉਹ ਉਹਨਾਂ ਦੀ ਗੱਲ ਕਰ ਰਿਹਾ, ਮਿਸਲੀਡ ਕਰ ਰਹੇ ਆ। ਨਿਸ਼ਾਨਦੇਹੀ ਹੋਈ ਸੀ, ਨਿਸ਼ਾਨਦੇਹੀ ਤੋਂ ਬਾਅਦ ਉਹਨੇ ਠੱਡੇ ਪੱਟੇ ਸੀ, ਉਹਦੇ ਤੇ ਮੁਕੱਦਮਾ ਨੰਬਰ 57/25 ਦਰਜ ਹੋਇਆ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ, ਉਹਦੇ ਤੇ ਪਰਚਾ ਵੀ ਹੋਇਆ ਹੋਇਆ, ਉਹ 'ਚ ਉਹ ਬੇਲ ਆਊਟ ਹੈ, ਤਿੰਨ ਜਣਿਆਂ ਤੇ ਪਰਚਾ ਹੋਇਆ ਸੀ, ਉਹ 'ਤੇ ਜ਼ਮਾਨਤਾਂ ਹੋਈ ਜਿਹੜੀ ਉਹਨੇ ਕਰਿਆ ਸੀ ਉਹਦੇ ਤੇ ਹੋ ਗਿਆ।
ਠੀਕ ਹੈ ਜੀ। ਹੂੰ ਹੂੰ ਜੀ।
ਉਦੋਂ ਮੁੜ ਕੇ ਇਹਨਾਂ ਦੀਆਂ ਕੰਪਲੇਂਟਾਂ DSC ਸਾਹਿਬ ਕੋਲੇ ਵੀ ਚੱਲਦੀ ਹੈ, SPD ਸਾਹਿਬ ਕੋਲੇ ਵੀ ਚੱਲਦੀ ਹੈ, ਉੱਥੇ ਵੀ ਇਹ ਰੈਗੂਲਰਲੀ ਜਾਂਦੇ ਆ।
ਹੂੰ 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 ਹੂੰ
ਉਹਨਾਂ ਨੇ ਵੀ ਕਿਹਾ ਹੋਇਆ ਵੀ ਭਾਈ ਤੁਸੀਂ ਇੰਟਰਫੇਅਰ ਨਹੀਂ ਕਰਨਾ, ਜੇ ਇਹਨਾਂ ਨੇ ਹੈਗਾ ਕੋਈ ਆਪਦਾ ਉੱਥੋਂ ਕੋਰਟ ਤੋਂ ਲਿਆਉਣਾ ਕਬਜ਼ਾ ਵਾਰੰਟ ਜਾ ਕੇ ਕਰ ਲੈਣ, ਪਰ ਐਂ ਇਕੱਠੇ ਹੋ ਕੇ ਚਾਰ ਪੰਚਾਇਤਾਂ ਦੇ ਬੰਦੇ ਇਕੱਠੇ ਹੋ ਕੇ ਉੱਥੇ ਜਾਣਾ, ਮਾਹੌਲ ਖਰਾਬ ਕਰਨਾ, ਇਹ is ਰੋਂਗ ਨਾ।
ਹੂੰ ਜੀ। ਹੂੰ ਇਹ ਕਹਿੰਦੇ ਕਿ ਸਾਨੂੰ ਬੁਲਾਇਆ ਜਾਂਦਾ ਵਾਰੀ ਵਾਰੀ SHO ਸਾਹਿਬ ਦੇ ਵੱਲੋਂ, ਉਹਨਾਂ ਨੂੰ ਬੁਲਾਇਆ ਨਹੀਂ ਜਾਂਦਾ।
ਅਸੀਂ ਤਾਂ ਬੁਲਾਇਆ ਨਹੀਂ ਇਹਨਾਂ ਨੂੰ ਅੱਜ, ਅਸੀਂ ਤਾਂ ਬੁਲਾਇਆ ਨਹੀਂ, ਦੱਸੋ ਨਾ।
ਅੱਜ ਬੁਲਾਇਆ ਨਹੀਂ ਸੀ? ਇਹ ਕਹਿੰਦੇ ਸਾਨੂੰ ਬੁਲਾਇਆ ਗਿਆ ਥਾਣੇ 'ਚ।
ਇਹ ਜਦੋਂ ਨਹੀਂ ਨਹੀਂ ਨਹੀਂ, ਇਹ ਜਦੋਂ ਉੱਥੇ ਜਾ ਕੇ ਜਿਹੜੀ ਉਹ ਡਿਸਪਿਊਟਡ ਲੈਂਡ ਹੈ ਉੱਥੇ ਜਾ ਕੇ ਜਦੋਂ ਇਹ ਅੱਜ ਕਰਾਹ ਫੇਰਦੇ ਸੀ, ਉੱਥੋਂ ਅਸੀਂ ਜ਼ਰੂਰ ਗਏ ਹਾਂ, ਫਿਰ ਸਾਡੇ ਕੋਲ ਕੰਪਲੇਂਟ ਹੁੰਦੀ ਹੈ ਜਦੋਂ ਇਹ ਉੱਥੇ ਜਾਂਦੇ ਆ।
ਜੀ। ਅੱਛਾ ਜੀ। ਇਹਦੇ ਵਿੱਚ ਕਿਸੇ ਤਰ੍ਹਾਂ ਦੀ ਪੋਲੀਟੀਕਲ ਇਨਵੋਲਵਮੈਂਟ ਜੀ, ਕਿਉਂਕਿ ਇਹਨਾਂ ਵੱਲੋਂ ਕਿਹਾ ਗਿਆ ਵੀ ਅਸੀਂ ਜਾਂਦੇ ਹਾਂ MLA ਸਾਹਿਬ ਕੋਲੇ, ਸਾਡੀ MLA ਸਾਹਿਬ ਸੁਣਦੇ ਨਹੀਂ, ਕਹਿੰਦੇ ਪਤਾ ਨਹੀਂ ਕੀ ਆ।
ਆਹ ਮੈਟਰ ਹੈ ਅਸਲ ਮੇਂ ਇਹ। ਦੇਖੋ ਜੀ, ਇਹਨਾਂ ਦੀ ਇੱਛਾ ਜਿੱਥੇ ਮਰਜ਼ੀ ਜਾਣ, ਅਸੀਂ ਤਾਂ ਰੋਕਦੇ ਇਹਨਾਂ ਨੂੰ
ਨਹੀਂ, ਮੈਂ ਉਹ ਪਤਾ ਕੋਈ ਪੋਲੀਟੀਕਲ, ਕੋਈ ਇਹਨਾਂ ਦੇ ਕਹਿਣ ਅਨੁਸਾਰ ਕੋਈ ਪੋਲੀਟੀਕਲ ਇਨਵੋਲਵਮੈਂਟ ਇਹਦੇ ਵਿੱਚ, ਕੋਈ ਪੋਲੀਟੀਕਲ ਦਬਾਅ।
ਨਹੀਂ। ਨਹੀਂ ਨਹੀਂ, ਬਿਲਕੁਲ ਔਨ ਪੇਪਰ ਤੁਸੀਂ ਮੇਰੇ ਕੋਲ ਥਾਣੇ ਆ, ਜਦੋਂ ਮੈਂ ਸਟੇ ਦੇ ਕਾਗਜ਼ ਦਿਖਾ ਦਿੰਦਾ, ਜਿਹੜਾ ਇਹਨਾਂ ਦੇ ਉਹਦੇ ਤੇ ਪਰਚਾ ਹੋਇਆ ਕੇਬਲ ਤੇ ਉਹ ਦਿਖਾ ਦਿੰਦਾ।
ਜੀ
ਅੱਜ ਜਿਹੜੀ ਕੰਪਲੇਂਟ ਆਈ ਹੈ ਉਹ ਪਈ ਹੈ ਮੇਰੇ ਕੋਲ,
ਜੀ। ਠੀਕ ਹੈ ਜੀ। ਅੱਜ ਕੰਪਲੇਂਟ ਉਹਨਾਂ ਦੇ ਵੱਲੋਂ ਆਈ ਹੈ।
ਉਹਨਾਂ ਦੇ ਵੱਲੋਂ ਆਈ ਹੈ ਵੀ ਇਹ ਉੱਥੇ ਗਏ ਆ, ਇਹਨਾਂ ਦੀ ਵੀਡੀਓ ਵੀ ਹੈਗੀ ਹੈ, ਟਰੈਕਟਰ ਲੈ ਕੇ ਗਏ ਆ ਉੱਥੇ।
ਠੀਕ ਹੈ। ਹਾਂਜੀ। ਅੱਛਾ ਜੀ। ਠੀਕ ਹੈ ਜੀ, ਠੀਕ ਹੈ।